ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੇ ਰੁਖ ਕਰ ਲਵਾਂਗੇ ਭਾਜਪਾ ਸੰਸਦ ਸਤਨਾਮ ਸੰਧੂ ਦੇ ਵੱਲੋਂ ਅੱਜ ਕਾਂਗਰਸ ਨੂੰ ਘੇਰਿਆ ਗਿਆ ਹੈ, ਵੱਡੇ ਸਵਾਲ ਖੜੇ ਕੀਤੇ ਗਏ ਨੇ। ਸਤਨਾਮ ਸੰਧੂ ਨੇ ਕਿਹਾ ਹੈ ਕਿ ਔਰੰਗਜ਼ੇਬ ਕਰਕੇ ਸਿੱਖਾਂ ਦੇ ਕਤਲੇਆਮ ਹੋਏ ਸੀ। ਦਰਅਸਲ ਇੱਕ ਵੱਡਾ ਨੇਤਾ ਜਿਹੜਾ ਆ ਉਸਦੇ ਵੱਲੋਂ ਔਰੰਗਜ਼ੇਬ ਦੀ ਤਾਰੀਫ ਕੀਤੀ ਗਈ, ਤਾਂ ਉਸ ਤੋਂ ਬਾਅਦ ਕਾਂਗਰਸ ਨੇ ਉਸ ਲੀਡਰ ਦੀ ਹਮਾਇਤ ਕੀਤੀ ਸੀ ਤੇ ਜਿਸ ਨੂੰ ਲੈ ਕੇ ਹੁਣ ਸਿਆਸਤ ਗਰਮਾਈ ਨਜ਼ਰ ਆ ਰਹੀ ਹੈ। ਤਾਂ ਭਾਜਪਾ ਦੇ ਸੰਸਦ ਨੇ ਪੰਜਾਬ ਤੋਂ ਸਤਨਾਮ ਸਿੰਘ ਸੰਧੂ, ਜਿਨ੍ਹਾਂ ਦੇ ਵੱਲੋਂ ਵੱਡੇ ਸਵਾਲ ਕਾਂਗਰਸ ਦੇ ਉੱਤੇ ਖੜੇ ਕੀਤੇ ਗਏ ਨੇ ਕਿ ਆਖਰ ਕਾਂਗਰਸ ਨੇ ਔਰੰਗਜ਼ੇਬ ਵਾਲੇ ਬਿਆਨ ਦੇ ਉੱਤੇ ਉਹਨਾਂ ਦੀ ਹਮਾਇਤ ਕਿਉਂ ਕੀਤੀ ਹੈ, ਸੁਣਦੇ ਕੀ ਕੁਝ ਕਹਿਣਾ ਸੀ।
ਕਿ ਔਰੰਗਜ਼ੇਬ ਨੂੰ ਇੱਕ ਬਹੁਤ ਹੀ ਵਧੀਆ ਚੰਗਾ ਇਨਸਾਨ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਕਾਂਗਰਸ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹ ਉਸ ਦੀ ਮਦਦ ਵਿੱਚ ਆਏ। ਮੈਨੂੰ ਲੱਗਦਾ ਹੈ ਕਿ ਸਿੱਖਾਂ ਦੀਆਂ ਭਾਵਨਾਵਾਂ ਦਾ ਜਦੋਂ ਵੀ ਕੋਈ ਅਵਸਰ ਆਉਂਦਾ ਹੈ, ਕੋਈ ਮੁੱਦਾ ਆਉਂਦਾ ਹੈ, ਉਦੋਂ ਕਾਂਗਰਸ ਪਾਰਟੀ ਦੀ ਜਿਹੜੀ ਇੱਕ ਭੂਮਿਕਾ ਹੈ ਉਹ ਹਮੇਸ਼ਾ ਸ਼ੱਕ ਦੇ ਘੇਰੇ ਵਿੱਚ ਹੁੰਦੀ ਹੈ। ਚਾਹੇ ਉਹ ਸੱਜਣ ਕੁਮਾਰ ਦੀ ਸਜ਼ਾ ਹੋਈ ਹੈ, ਤੁਸੀਂ ਦੇਖਿਆ ਪੂਰੀ ਸਿੱਖ ਕੌਮ ਨੇ ਅਰਦਾਸਾਂ ਕੀਤੀਆਂ ਨੇ, ਸ਼ੁਕਰਾਨਾ ਕੀਤਾ ਹੈ ਅਕਾਲ ਪੁਰਖ ਦਾ, ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕੀਤਾ ਹੈ। ਚੁਰਾਸੀ ਦੇ ਦੰਗਿਆਂ ਦੇ ਦੋਸ਼ੀਆਂ ਨੂੰ ਚਾਲੀ ਸਾਲਾਂ ਬਾਅਦ ਇਨਸਾਫ ਮਿਲਿਆ। ਲੇਕਿਨ ਤੁਸੀਂ ਦੇਖੋਗੇ ਕਿ ਇੱਕ ਵੀ ਕਾਂਗਰਸ ਦੇ ਨੇਤਾ ਨੇ, ਉਹ ਗੱਲਾਂ ਤਾਂ ਬਹੁਤ ਕਰਦੇ ਆ ਪੰਜਾਬ ਬਾਰੇ ਵੀ, ਸਿੱਖਾਂ ਬਾਰੇ ਵੀ, ਜਦੋਂ ਮੌਕਾ ਆਉਂਦਾ ਹੈ ਕਿ ਸਾਨੂੰ ਬਹੁਤ ਹਮਦਰਦੀ ਹੈ, ਕਿਸੇ ਇੱਕ ਦਾ ਮੂੰਹ ਨਹੀਂ ਖੁੱਲਿਆ ਕਿ ਇਹ ਚੰਗਾ ਹੋਇਆ, ਚੁਰਾਸੀ ਦੇ ਕਾਤਲਾਂ ਨੂੰ ਸਜ਼ਾ ਮਿਲਣੀ ਸ਼ੁਰੂ ਹੋਈ ਹੈ, ਚੰਗਾ ਹੋਇਆ। ਇਸੇ ਤਰੀਕੇ ਨਾਲ ਹੀ ਜਦੋਂ ਔਰੰਗਜ਼ੇਬ ਜੀ ਨੇ ਸਿੱਖਾਂ ਦੇ ਸਭ ਤੋਂ ਵੱਧ ਜ਼ੁਲਮ ਕੀਤੇ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਜਿਹੜੀ ਦੇਸ਼ ਦੇ ਵਿੱਚ ਧਰਮ ਦੀ ਰੱਖਿਆ ਦੇ ਵਾਸਤੇ ਹੋਈ, ਉਹ ਔਰੰਗਜ਼ੇਬ ਦੇ ਕਾਰਨ ਹੋਈ। ਔਰੰਗਜ਼ੇਬ ਦੇ ਜ਼ੁਲਮਾਂ ਨੇ ਉੱਥੇ ਕਸ਼ਮੀਰ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਅੱਤ ਕਰ ਦਿੱਤੀ ਸੀ। ਜਬਰੀ ਧਰਮ ਤਬਦੀਲੀ ਦੇ ਜਿਹੜੇ ਸਾਰੇ ਕੰਮ ਸੀ ਉਹ ਔਰੰਗਜ਼ੇਬ ਨੇ ਕੀਤੇ। ਉਹਦੇ ਕਿਰਦਾਰ ਦੀ ਜਦੋਂ ਗੱਲ ਹੁੰਦੀ ਹੈ, ਕਿਰਦਾਰ ਇਨਸਾਨ ਦਾ ਉਸਦੇ ਆਪਣੇ ਘਰ ਤੋਂ, ਪਰਿਵਾਰ ਤੋਂ ਸ਼ੁਰੂ ਹੁੰਦਾ ਹੈ। ਔਰੰਗਜ਼ੇਬ ਨੇ, ਕਿਉਂਕਿ ਇਹ ਛੋਟਾ ਸੀਗਾ, ਇਸ ਤੋਂ ਵੱਡੇ ਭਰਾ ਸੀ, ਆਪਾਂ ਸਭ ਜਾਣਦੇ ਹਾਂ ਹਿਸਟਰੀ ਕਿ ਕਿਵੇਂ ਉਸਨੇ ਆਪਣੇ ਪਿਤਾ ਨੂੰ ਅੰਦਰ ਕੈਦ ਕੀਤਾ ਔਰ ਕਿਵੇਂ ਆਪਣੇ ਭਰਾਵਾਂ ਦਾ ਤਖਤ ਹਾਸਲ ਕਰਨ ਦੇ ਵਾਸਤੇ ਕਤਲ ਕੀਤਾ ਔਰ ਇੱਥੇ ਤੱਕ ਕਰੂਰਤਾ ਦਿਖਾਈ ਕਿ ਆਪਣੇ ਭਰਾ ਦਾਰਾ ਸ਼ਿਕੋਹ ਦਾ ਸਿਰ ਕੱਟ ਕੇ ਔਰੰਗਜ਼ੇਬ ਨੇ ਆਪਣੇ ਪਿਤਾ ਨੂੰ ਭੇਜਿਆ ਕਿ ਇਹ ਖਾਣਾ ਹੈ, ਤੁਹਾਡੇ ਵਾਸਤੇ ਭੇਜ ਰਿਹਾ। ਔਰ ਜਦੋਂ ਉਹਨਾਂ ਨੇ ਉਹ ਜਿਹੜਾ ਬਰਤਨ ਭੇਜਿਆ ਸੀਗਾ ਉਸ ਦੇ ਵਿੱਚੋਂ ਕੱਪੜਾ ਹਟਾਇਆ ਤਾਂ ਦਾਰਾ ਸ਼ਿਕੋਹ ਦਾ ਸਿਰ ਕੱਟ ਕੇ ਰੱਖਿਆ ਹੋਇਆ ਸੀ ਆਪਣੇ ਹੀ ਭਰਾ ਦਾ, ਔਰ ਉਸ ਵੇਲੇ ਉਹ ਬੇਹੋਸ਼ ਹੋ ਕੇ ਗਿਰੇ। ਔਰ ਇੰਨੀ ਕਰੂਰਤਾ ਜਿਹੜਾ ਵਿਅਕਤੀ ਆਪਣੇ ਪਰਿਵਾਰ ਨਾਲ, ਆਪਣੇ ਪਿਤਾ ਨਾਲ, ਆਪਣੇ ਭਾਈਆਂ ਨਾਲ ਇੰਨੀ ਕਰੂਰਤਾ ਦਿਖਾ ਸਕਦਾ, ਉਹ ਦੂਜਿਆਂ ਪ੍ਰਤੀ ਸਹਾਨੁਭੂਤੀ ਜਾਂ ਨਰਮਦਿਲੀ ਕਿੱਥੋਂ ਦਿਖਾ ਸਕਦਾ? ਔਰ ਅਜਿਹਾ ਹੀ ਵਰਤਾਰਾ ਉਹਦੀ ਸਲਤਨਤ ਦੇ ਵੇਲੇ ਹੋਇਆ। ਸਭ ਤੋਂ ਵੱਧ ਸਿੱਖਾਂ ਤੇ ਜ਼ੁਲਮ ਹੋਏ ਔਰੰਗਜ਼ੇਬ ਦੇ ਟਾਈਮ ਤੇ, ਸਿੱਖਾਂ ਦੇ ਸਿਰਾਂ ਦੇ ਮੁੱਲ ਪਏ ਔਰੰਗਜ਼ੇਬ ਦੇ ਟਾਈਮ ਤੇ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੋਈ ਔਰੰਗਜ਼ੇਬ ਦੇ ਟਾਈਮ ਤੇ, ਗੁਰੂ ਗੋਬਿੰਦ ਸਿੰਘ ਜੀ ਦੇ ਸਾਰੇ ਪਰਿਵਾਰ ਦੀ ਕੁਰਬਾਨੀ ਜਿਹੜੀ ਹੋਈ ਆ, ਸ਼ਹਾਦਤ ਹੋਈ ਆ ਔਰੰਗਜ਼ੇਬ ਦੇ ਟਾਈਮ ਤੇ, ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਲਸਾਨੀ ਸ਼ਹਾਦਤ ਹੈ, ਇਸ ਤੋਂ ਵੱਡੀ ਕਰੂਰਤਾ ਬੱਚਿਆਂ ਤੇ, ਧਾਰਮਿਕ ਆਗੂਆਂ ਤੇ ਕਿਸੇ ਵੀ ਤਰੀਕੇ ਦੇ ਨਾਲ ਉਹਨੇ ਰੱਬ ਦਾ ਖੌਫ ਨਹੀਂ ਰੱਖਿਆ। ਔਰ ਅੱਜ ਜਦੋਂ ਐਸੇ ਇਨਸਾਨ ਨੂੰ ਇੱਕ ਚੰਗੇ ਇਨਸਾਨ ਦੇ ਤੌਰ ਤੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਕਾਂਗਰਸ ਪਾਰਟੀ ਉਸ ਦੀ ਪਿੱਠ ਤੇ ਆ ਕੇ ਖੜ੍ਹਦੀ ਹੈ, ਮੈਨੂੰ ਲੱਗਦਾ ਕਿ ਇੱਕ ਵਾਰ ਫਿਰ ਇਹ ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕਰਨ ਦੇ ਤੁੱਲ ਹੈ, ਸਿੱਖਾਂ ਦੇ ਜ਼ਖਮਾਂ ਤੇ ਨਮਕ ਸਿੱਟਣ ਦੇ ਤੁੱਲ ਹੈ। ਔਰ ਅਸੀਂ ਅੱਜ ਇਸ ਗੱਲ ਤੇ ਇਹ ਮੀਡੀਆ ਦੇ ਮੁਖਾਤਬ ਹੋਏ ਹਾਂ ਕਿ ਅਜਿਹਾ ਕਿਉਂ ਕਰ ਰਹੀ ਹੈ ਕਾਂਗਰਸ ਪਾਰਟੀ। ਇਹ ਜਿਹੜੇ ਪੰਜਾਬ ਦੇ ਸਿੱਖ ਨੁਮਾਇੰਦੇ ਹੈਗੇ ਨੇ ਕਾਂਗਰਸ ਦੇ ਵਿੱਚ ਵੀ, ਉਹਨਾਂ ਵਾਸਤੇ ਵੀ ਸਵਾਲ ਹੈ ਕਿ ਕਿਉਂ ਨਹੀਂ ਉਹ ਆ ਕੇ ਇਸ ਦਾ ਵਿਰੋਧ ਕਰਦੇ। ਅਗਰ ਸਿੱਖਾਂ ਦੇ ਬਾਰੇ ਕੋਈ ਗੱਲ ਹੋਈ ਹੈ, ਸਿੱਖਾਂ ਦੀਆਂ ਭਾਵਨਾਵਾਂ ਬਾਰੇ ਗੱਲ ਹੋਈ ਹੈ, ਜਿਸ ਇਨਸਾਨ ਨੇ ਸਿੱਖਾਂ ਦੀ ਨਸਲਕੁਸ਼ੀ ਵਾਸਤੇ, ਸਿੱਖਾਂ ਨੂੰ ਖਤਮ ਕਰਨ ਵਾਸਤੇ ਇੰਨੀ ਕਰੂਰਤਾ ਦਿਖਾਈ ਹੋਵੇ, ਅੱਜ ਉਸ ਨੂੰ ਅਗਰ ਹੀਰੋ ਬਣਾ ਕੇ ਪੇਸ਼ ਕੀਤਾ ਜਾਂਦਾ ਤੇ ਸੁਭਾਵਿਕ ਹੈ ਕਿ ਜਿਹੜੀਆਂ ਭਾਵਨਾਵਾਂ ਨੇ ਉਹ ਸਿੱਖਾਂ ਦੀਆਂ ਆਹਤ ਹੋਈਆਂ ਨੇ। ਔਰ ਉਹਨਾਂ ਦੇ ਨਾਲ ਅਸੀਂ ਬਿਲਕੁਲ ਤਰੀਕੇ ਨਾਲ ਕਹਿ ਲਓ ਕਿ ਇਸ ਦੀ ਨਿੰਦਾ ਕਰਨ ਦੇ ਵਾਸਤੇ ਅੱਜ ਅਸੀਂ ਤੁਹਾਨੂੰ ਇੱਥੇ ਬੁਲਾਇਆ।
ਸੰਧੂ ਸਾਹਿਬ, ਐਸਜੀਪੀਸੀ ਵੀ ਸਾਇਲੈਂਟ ਹੈ ਇਸ ਮੁੱਦੇ ਤੇ, ਕਾਂਗਰਸ ਨੇ ਚਲੋ ਤੁਸੀਂ ਸਵਾਲ ਚੁੱਕ ਰਹੇ ਹੋ, ਕਿਵੇਂ ਦੇਖਦੇ ਹੋ ਕਿ ਉਹਨਾਂ ਦਾ ਵੀ ਕੋਈ ਬਿਆਨ?
ਨਹੀਂ, ਬਿਲਕੁਲ ਸਿਰਫ ਪੂਰਾ ਸਿੱਖ ਸਮਾਜ ਤੁਸੀਂ ਦੇਖੋਗੇ, ਇਹ ਐਕਚੁਅਲੀ ਜਦੋਂ ਗੱਲ ਸ਼ੁਰੂ ਮਹਾਰਾਸ਼ਟਰ ਵਿੱਚੋਂ ਹੋਈ ਹੈ, ਹੁਣ ਜਦੋਂ ਇਹ ਜਿੰਨੇ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ, ਜੇ ਸਿੱਖਾਂ ਦੀਆਂ ਭਾਵਨਾਵਾਂ ਆਹਤ ਹੋਈਆਂ ਨੇ ਤਾਂ ਜਿਹੜੇ ਸਿੱਖ ਕਹਾਉਣ, ਜਿਹੜੇ ਆਗੂ ਕਹਾਉਣ ਵਾਲੇ ਨੇ, ਉਹਨਾਂ ਦੀ ਜ਼ਿੰਮੇਵਾਰੀ ਹੋਰ ਜ਼ਿਆਦਾ ਬਣਦੀ ਹੈ ਕਿ ਉਹ ਆ ਕੇ ਇਸ ਦਾ ਵਿਰੋਧ ਕਰਨ। ਕਿਉਂਕਿ ਦੇਖੋ, ਅੱਜ ਸ਼ੁਰੂਆਤ ਹੋਈ ਹੈ, ਕੱਲ੍ਹ ਨੂੰ ਕੋਈ ਹੋਰ ਵੱਡਾ ਮਸਲਾ ਕੱਢ ਕੇ ਇਤਿਹਾਸ ਨੂੰ ਤੋੜ ਮਰੋੜ ਕੇ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਦਾ ਕਿਰਦਾਰ ਕੁਸ਼ੀ ਕਿਸੇ ਦੇ ਖਿਲਾਫ, ਕਿਸੇ ਦੇ ਹੱਕ ਵਿੱਚ ਕੀਤੀ ਜਾ ਸਕਦੀ ਹੈ। ਅਸੀਂ ਜ਼ਾਲਮ ਨੂੰ ਹੀਰੋ ਕਿਵੇਂ ਬਣਾ ਸਕਦੇ ਹਾਂ? ਅਸੀਂ ਉਹਨੂੰ ਸਵੀਕਾਰ ਕਿਵੇਂ ਕਰ ਸਕਦੇ ਹਾਂ?
ਸੰਧੂ ਸਾਹਿਬ, ਤੁਸੀਂ ਤਾਂ ਐਜੂਕੇਸ਼ਨ ਨਾਲ ਜੁੜੇ ਹੋਏ ਹੋ, ਕਿਉਂਕਿ ਤੁਸੀਂ ਦੇਖਿਆ ਜਦ ਤੁਹਾਨੂੰ ਐਜੂਕੇਸ਼ਨ ਜਦੋਂ ਦੀ ਪੜ੍ਹ ਰਹੇ ਹਾਂ ਅਸੀਂ, ਸਾਨੂੰ ਪੂਰੀ ਮੁਗਲ ਹਿਸਟਰੀ ਪੜ੍ਹਾਈ ਜਾਂਦੀ ਹੈ ਲੈ ਕੇ ਸ਼ੁਰੂ ਤੋਂ ਲੈ ਕੇ ਬਾਬਰ ਤੋਂ ਲੈ ਕੇ ਔਰੰਗਜ਼ੇਬ। ਤੁਹਾਨੂੰ ਨਹੀਂ ਲੱਗਦਾ ਕਿ ਕਰਿਕੂਲਮ ਦੇ ਵਿੱਚ ਵੀ ਕੋਈ ਚੇਂਜ ਹੋਣਾ ਚਾਹੀਦਾ, ਕਿਉਂ ਜਿਸ ਤਰ੍ਹਾਂ ਦੀ ਹਿਸਟਰੀ ਸਾਨੂੰ ਪੜ੍ਹਾਈ ਗਈ ਹੈ, ਕਿਉਂਕਿ ਸਾਡੇ ਜਿਹੜੇ ਲੋਕਾਂ ਨੂੰ ਗੁਰੂਆਂ ਬਾਰੇ ਇੰਨਾ ਨਹੀਂ ਪਤਾ, ਸਾਨੂੰ ਮੁਗਲਾਂ ਦੇ ਇੱਕ ਇੱਕ ਬੰਦੇ ਬਾਰੇ ਲੋਕਾਂ ਨੂੰ ਪਤਾ ਕਿ ਕੌਣ ਸੀ ਕੌਣ ਨਹੀਂ ਸੀ, ਤਾਂ ਕਿ
ਦੇਖੋ, ਬਿਲਕੁਲ ਜਿਹੜਾ ਇੱਕ ਤਾਂ ਹੈ ਕਿ ਜਿਹੜਾ ਇਤਿਹਾਸ ਦੀਆਂ ਘਟਨਾਵਾਂ ਨੇ ਉਹ ਬਦਲੀਆਂ ਨਹੀਂ ਜਾ ਸਕਦੀਆਂ, ਲੇਕਿਨ ਜਿਹੜਾ ਬਿਰਤਾਂਤ ਸਿਰਜਿਆ ਜਾਂਦਾ ਹੈ ਉਹਨਾਂ ਘਟਨਾਵਾਂ ਨੂੰ ਆਧਾਰ ਬਣਾ ਕੇ, ਉਹ ਸਹੀ ਸੰਦਰਭ ਦੇ ਵਿੱਚ ਹੋਣਾ ਚਾਹੀਦਾ ਹੈ, ਤਾਂ ਕਿ ਇਹ ਬਹੁਤ ਜ਼ਰੂਰੀ ਗੱਲ ਹੈ ਕਿ ਜਿਹੜਾ ਇਤਿਹਾਸ ਸਾਡਾ ਹੈ ਉਹ ਸਹੀ ਸੰਦਰਭ ਦੇ ਵਿੱਚ ਪੇਸ਼ ਕੀਤਾ ਜਾਵੇ, ਤਾਂ ਕਿ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਸ ਤੋਂ ਸੇਧ ਲੈ ਸਕਣ, ਉਹਨਾਂ ਨੂੰ ਪਤਾ ਹੋਵੇ ਕਿ ਕੌਣ ਦੁਸ਼ਮਣ ਸੀ, ਕੌਣ ਦੋਸਤ ਸੀ। ਔਰ ਇਹ ਬਹੁਤ ਮੈਂ ਸਮਝਦਾ ਕਿ ਇਸ ਗੱਲ ਦੀ ਜ਼ਰੂਰਤ ਹੈ, ਇਸ ਨੂੰ ਹੋਰ ਧਿਆਨ ਦੇਣ ਦੀ ਜ਼ਰੂਰਤ ਹੈ। ਸਾਡੀ ਭਾਰਤ ਸਰਕਾਰ ਨੇ ਜਦ ਤੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਹੈ, ਇਹਨਾਂ ਗੱਲਾਂ ਨੂੰ ਬਹੁਤ ਸੰਜੀਦਗੀ ਦੇ ਨਾਲ ਦੇਖਿਆ ਔਰ ਇਸ ਗੱਲ ਦੀ ਬਹੁਤ ਕੋਸ਼ਿਸ਼ ਕੀਤੀ ਹੈ ਕਿ ਸਹੀ ਸੰਦਰਭ ਦੇ ਵਿੱਚ ਜਿਹੜਾ ਇਤਿਹਾਸ ਹੈ, ਈਵਨ ਜਿਹੜਾ ਪੁਰਾਤਨ ਇਤਿਹਾਸ ਸਾਡਾ ਸੀਗਾ, ਜਿਹੜੀ ਸਾਡੀ ਪੁਰਾਣੀ ਸਨਾਤਨ ਦੀ ਨੌਲੇਜ ਸੀ, ਉਸ ਨੂੰ ਸੰਭਾਲਣ ਵਾਸਤੇ ਵੀ ਸਾਡੀ ਸਰਕਾਰ ਨੇ ਸਭ ਤੋਂ ਵੱਧ ਕੰਮ ਕੀਤੇ ਆ।
ਸੰਧੂ ਸਾਹਿਬ, ਇੱਕ ਸਿੱਖਾਂ ਦੀਆਂ ਭਾਵਨਾਵਾਂ ਨਾਲ ਇੱਕ ਹੋਰ ਫਿਲਮ ਜੁੜੀ ਹੋਈ ਹੈ, ਪੰਜਾਬ ਪਚਾਨਵੇਂ, ਭਾਈ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ, ਜਿਹਨੂੰ ਸੈਂਸਰਸ਼ਿਪ ਤੋਂ ਕਲੀਅਰੈਂਸ ਨਹੀਂ ਮਿਲ ਰਹੀ, ਉਸ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਕਿਸੇ ਫਿਲਮ ਨੂੰ, ਕਿਉਂਕਿ ਅੱਜ ਮੁੱਦਾ ਸੀ ਕਿਸੇ ਫਿਲਮ ਦਾ ਨਹੀਂ, ਤੁਹਾਡੇ ਸਾਹਮਣੇ ਜ਼ਿਕਰ ਹੋਇਆ, ਲੇਕਿਨ ਫਿਲਮ ਦੀ ਗੱਲ ਨਹੀਂ ਅਸੀਂ ਕਰੀ ਹੈਗੀ। ਅਸੀਂ ਫਿਲਮ ਤੇ ਇਤਰਾਜ਼ ਨਹੀਂ ਕਰਿਆ, ਅਸੀਂ ਤਾਂ ਉਸ ਤੋਂ ਬਾਅਦ ਜਿਹੜਾ ਚਰਚਾ ਛਿੜੀ ਹੈ ਅਸੀਂ ਉਸ ਤੇ ਗੱਲ ਕਰ ਰਹੇ ਹਾਂ। ਹੁਣ ਪਚਾਨਵੇਂ ਦੇ ਵਿੱਚ ਕਿਹੜੇ ਕਾਰਨ ਨੇ, ਕਿਹੜੇ ਤਕਨੀਕੀ ਨੁਕਸ, ਉਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈ, ਇਸ ਕਰਕੇ ਮੈਂ ਉਸ ਤੇ ਟਿੱਪਣੀ ਨਹੀਂ ਕਰਨੀ ਚਾਹੁੰਦਾ।
ਸੰਧੂ ਸਾਹਿਬ
सर, एक पंजाब में बड़ा चर्चित मामला सामने आया है कि एक पास्टर पर आरोप लगा यौन उत्पीड़न का, इसको कैसे देखते हैं आप? और उस लड़की ने ये आरोप लगाया कि मुझे जान से मारने की धमकी दी जा रही है।
ਦੇਖੋ, ਇਹ ਜਿਹੜਾ ਮਾਮਲਾ ਹੈਗਾ ਮੈਂ ਵੀ ਅਖਬਾਰਾਂ ਤੋਂ ਹੀ ਪੜ੍ਹਿਆ, ਇਸ ਦੇ ਪਿੱਛੇ ਕੀ ਕਾਰਨ ਨੇ, ਉਹਦੀ ਹਕੀਕਤ ਕੀ ਹੈ, ਉਸ ਦੇ ਬਾਰੇ ਮੈਂ ਨਹੀਂ ਜਾਣਦਾ। ਲੇਕਿਨ ਅਗਰ ਕੋਈ ਇਸ ਤਰ੍ਹਾਂ ਦਾ ਕਿਸੇ ਨੇ ਕ੍ਰਾਈਮ ਕੀਤਾ ਤੇ ਮੈਂ ਸਮਝਦਾ ਕਿ ਉਸ ਦੇ ਕਾਨੂੰਨ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਹੈ।
ਸੰਧੂ ਸਾਹਿਬ, ਠੀਕ ਹੈ, ਤੁਸੀਂ ਕੀ ਕਹਿੰਤੇ ਹੈ ਸਾਰਾ ਇਸ਼ੂ ਚੱਕਿਆ, what is next? ਮੇਰਾ ਸਵਾਲ ਇਹ ਹੈ ਕਿ ਇੱਥੇ ਤੁਸੀਂ ਕੀ ਭਾਜਪਾ, ਤੁਸੀਂ ਰਾਜ ਸਭਾ ਸਦੱਸ ਹੋ, ਕਿ ਇਹਨੂੰ ਲੈ ਕਰਕੇ ਕੁਝ ਆਗੇ ਵੀ ਪਲਾਨ ਕਰ ਰਹੇ ਹੋ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਸਿੱਖ ਸੰਗਤਾਂ ਦੇ ਵਿੱਚ ਕਿਸੇ ਗੱਲ ਦਾ ਪਰਦਾਫਾਸ਼ ਹੋਏਗਾ ਤੇ ਉਹ ਸੁਭਾਵਿਕ ਹੈ ਕਿ ਸਿੱਖ ਸੰਗਤ ਜਿਹੜੀ ਹੈਗੀ ਆ ਉਹ ਖੁਦ ਹੀ ਇਸ ਗੱਲ ਦਾ ਸੰਗਿਆਨ ਲਏਗੀ, ਦੇਖੇਗੀ ਔਰ ਇਸ ਤੇ ਅੱਗੇ ਜੋ ਜਿੱਥੇ ਜ਼ਰੂਰਤ ਪਈ ਜਿਸ ਮੰਚ ਤੇ। ਦੇਖੋ, ਅੱਜ ਤਾਂ ਇਹ ਗੱਲ ਅਸੀਂ ਬਿਲਕੁਲ ਸਾਹਮਣੇ ਰੱਖਣਾ ਚਾਹੁੰਦੇ ਹਾਂ ਕਿ ਸਾਡੇ ਸਮਾਜ ਨੂੰ ਪਤਾ ਤਾਂ ਚੱਲੇ ਕਿ ਕਿਸ ਬੰਦੇ ਦਾ ਕਿਰਦਾਰ ਕੀ ਹੈ ਔਰ ਕਿਸ ਬੰਦੇ ਦੀ ਭੂਮਿਕਾ ਕੀ ਹੈ।
ਨਹੀਂ ਪਤਾ ਕਿਵੇਂ ਚੱਲੇਗਾ ਕਿ ਉਹਦੇ ਲਈ ਬੀਜੇਪੀ ਕੀ ਕਰ ਰਹੀ ਹੈ ਕਿ ਲੋਕਾਂ ਨੂੰ ਪਤਾ ਚੱਲੇ?
ਇਹ ਬੀਜੇਪੀ ਦੇ ਏਜੰਡੇ ਨਾਲੋਂ ਜ਼ਿਆਦਾ ਨਾ ਸਾਡੀਆਂ ਜਿਹੜੀਆਂ ਸਿੱਖ ਭਾਵਨਾਵਾਂ ਨਾਲ ਸੰਬੰਧਿਤ, ਮੈਂ ਪਹਿਲਾਂ ਕਿਹਾ ਹੈ, ਇਹ ਕੋਈ ਪੋਲੀਟੀਕਲ ਏਜੰਡਾ ਨਹੀਂ ਹੈ।
ਕਿਉਂਕਿ ਔਰੰਗਜ਼ੇਬ ਇਕੱਲੇ ਸਿੱਖ ਭਾਵਾਂ ਨਾਲ, ਉਹ ਤਾਂ ਮਰਾਠਿਆਂ ਨਾਲ ਵੀ ਲੜਾਈ ਲੜਦਾ ਰਿਹਾ। ਪੂਰੇ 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 ਤੁਹਾਨੂੰ ਪਤਾ ਹੀ ਹੈ ਕਿਵੇਂ ਉਹਨਾਂ ਨੇ ਫਾਈਟ ਕੀਤੀ ਹੈ ਮਰਾਠਿਆਂ ਨਾਲ ਉਹਦੇ ਅਗੇਂਸਟ, ਉਹਦੇ ਮਰਦੇ ਦਮ ਤੱਕ ਉਹਨੂੰ ਰਿਸਪੈਕਟ।
ਬਿਲਕੁਲ, ਮਰਾਠਿਆਂ ਨੇ ਉੱਥੇ ਵਿਰੋਧ ਕੀਤਾ। ਮੈਂ ਦੇਖੋ, ਜਿਹੜਾ ਜਿਹੜਾ ਰਿਐਕਸ਼ਨ ਮਰਾਠਿਆਂ ਨੇ ਕੀਤਾ ਹੈ, ਅਸੀਂ ਐਕਸਪੈਕਟ ਕਰਦੇ ਇੱਥੇ ਵੀ ਸਿੱਖਾਂ ਵੱਲੋਂ ਵੀ ਹੋਣਾ ਚਾਹੀਦਾ। ਮਰਾਠਿਆਂ ਨੇ ਜਿੰਨਾ ਜ਼ੋਰਦਾਰ ਵਿਰੋਧ ਕੀਤਾ ਇਸ ਗੱਲ ਦਾ, ਕਿਉਂਕਿ ਉਹ ਗੱਲ ਬਰਦਾਸ਼ਤ ਕਾਬਲੇ ਬਰਦਾਸ਼ਤ ਹੀ ਨਹੀਂ ਹੈ ਜਿਹੜੀ ਗੱਲ ਹੋਈ ਹੈ।
ਸੰਧੂ ਸਾਹਿਬ, ਇੱਕ ਮੇਰਾ ਕੁਐਸਚਨ ਹੈ, ਅਹ ਪੰਜਾਬ ਜਿਹੜਾ ਨਸ਼ਿਆਂ ਤੇ ਲੈ ਕੇ ਬੜਾ ਬਦਨਾਮ ਸੀਗਾ ਤੇ ਹੁਣ ਪੰਜਾਬ ਗਵਰਨਮੈਂਟ ਨੇ ਇੱਕ ਅਭਿਆਨ ਛੇੜਿਆ ਹੋਇਆ ਨਸ਼ੇ ਦੇ ਵਿਰੁੱਧ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਅਸੀਂ ਤਾਂ ਸ਼ੁਰੂ ਤੋਂ ਇਸ ਗੱਲ ਤੇ ਜ਼ੋਰ ਦੇ ਰਹੇ ਹਾਂ ਕਿ ਜਿਹੜਾ ਪੰਜਾਬ ਆ ਉਹ ਨਸ਼ਿਆਂ ਦੇ ਨਾਲ ਬਰਬਾਦ ਹੋ ਰਿਹਾ ਹੈ ਔਰ ਨਸ਼ਿਆਂ ਦੇ ਰੋਕਥਾਮ ਦੇ ਵਾਸਤੇ ਜਿਹੜੀ ਪਹਿਲੀ ਜ਼ਿੰਮੇਵਾਰੀ ਆ ਉਹ ਤੰਤਰ ਦੀ ਬਣਦੀ ਹੈ, ਪ੍ਰਸ਼ਾਸਨ ਦੀ ਬਣਦੀ ਹੈ। ਔਰ ਲੇਕਿਨ ਤਿੰਨ ਸਾਲ ਬਾਅਦ ਅਗਰ ਅਸੀਂ ਅੱਜ ਕਹਿੰਦੇ ਹਾਂ ਕਿ ਅੱਜ ਇੱਕੋ ਦਿਨ ਹੀ ਅਸੀਂ ਇਹ ਕੰਮ ਨੂੰ ਕਰ ਰਹੇ ਹਾਂ, ਤੇ ਮੈਨੂੰ ਮਤਲਬ ਜਿਹੜੀ ਹੈ ਤੁਸੀਂ ਖੁਦ ਦੇਖਦੇ ਹੋ ਕਿ ਇੱਕ ਕਾਰਵਾਈ ਦੇ ਨਾਲ ਇਹ ਮਸਲਾ ਹੱਲ ਹੋਣ ਵਾਲਾ ਨਹੀਂ ਹੈ। ਇਹਦੇ ਵਾਸਤੇ ਤਾਂ ਸੁਹਿਰਦਤਾ ਔਰ ਜਿਹੜੀ ਕਮਿਟਮੈਂਟ ਆ ਉਹ ਦਿਖਾਉਣ ਦੀ ਜ਼ਰੂਰਤ ਹੈ।
Thank you ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ।
ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਸਰਕਾਰ ਦੇ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਤੇਜ਼ੀ ਦੇ ਨਾਲ ਲਗਾਤਾਰ ਜਾਰੀ ਹੈ। ਨਸ਼ਾ ਤਸਕਰਾਂ ਨੂੰ ਠੱਲ ਪਾਉਣ ਦੇ ਲਈ ਪੁਲਿਸ ਦੇ ਵੱਲੋਂ ਸੂਬੇ ਭਰ ਦੇ ਵਿੱਚ ਨਾਕਾਬੰਦੀ ਕਰਕੇ ਆਉਣ ਜਾਣ ਵਾਲੇ ਵਾਹਨਾਂ ਦੀ ਵੀ ਹੁਣ ਬਾਰੀਕੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਇਸੇ ਨੂੰ ਮੁੱਖ ਰੱਖਦਿਆਂ ਹੋਇਆਂ ਪਠਾਨਕੋਟ ਪੁਲਿਸ ਦੇ ਵੱਲੋਂ ਵੀ ਜ਼ਿਲ੍ਹੇ ਦੇ ਵਿੱਚ ਸੱਤ ਥਾਵਾਂ ਦੇ ਉੱਤੇ ਹਾਈ ਟੈਕ ਨਾਕੇ ਲਗਾਏ ਗਏ। ਪੰਜਾਬ ਹਿਮਾਚਲ ਸਰਹੱਦ ਦੇ ਨਾਲ-ਨਾਲ ਪਠਾਨਕੋਟ ਜ਼ਿਲ੍ਹੇ ਦੇ ਨਾਲ ਲੱਗਦੀਆਂ ਸੱਤ ਸਰਹੱਦਾਂ ਨੂੰ ਵੀ ਪੁਲਿਸ ਨੇ ਸੀਲ ਕਰ ਦਿੱਤਾ, ਜਿਸ ਦੇ ਵਿੱਚ ਜੰਮੂ ਕਸ਼ਮੀਰ ਵੀ ਸ਼ਾਮਲ ਹੈ। ਤਾਂ ਪਠਾਨਕੋਟ ਪੁਲਿਸ ਦੇ ਵੱਲੋਂ ਲਗਾਏ ਗਏ ਨਾਕਿਆਂ ਦੇ ਦੌਰਾਨ ਬਾਹਰੀ ਸੂਬਿਆਂ ਤੋਂ ਆਉਣ ਵਾਲੀ ਹਰ ਇੱਕ ਗੱਡੀ ਦੀ ਬਾਰੀਕੀ ਦੇ ਨਾਲ ਜਾਂਚ ਹੋ ਰਹੀ ਹੈ। ਤਾਂ ਜਾਣਕਾਰੀ ਦੇ ਅਨੁਸਾਰ ਪੰਜਾਬ ਦੇ ਨਾਲ ਲੱਗਦੇ ਗੁਆਂਢੀ ਸੂਬੇ ਹਿਮਾਚਲ ਦੇ ਪਿੰਡ ਸ਼ਨੀਬੇਲੀ ਨੂੰ ਨਸ਼ੇ ਦਾ ਗੜ੍ਹ ਮੰਨਿਆ ਜਾਂਦਾ ਅਤੇ ਅਕਸਰ ਹੀ ਨਸ਼ਾ ਤਸਕਰਾਂ ਦੇ ਵੱਲੋਂ ਇੱਕ ਪਾਸੇ ਤੋਂ ਨਸ਼ੇ ਦੀ ਜਿਹੜੀ ਤਸਕਰੀ ਆ ਕਰਕੇ ਪੰਜਾਬ ਦੀ ਉਸ ਦੀ ਸਪਲਾਈ ਜਿਹੜੀ ਆ ਪੰਜਾਬ ਦੇ ਵਿੱਚ ਕੀਤੀ ਜਾਂਦੀ ਹੈ। ਤਾਂ ਜਿਸ ਦੇ ਚੱਲਦਿਆਂ ਪੁਲਿਸ ਦੇ ਵੱਲੋਂ ਹਿਮਾਚਲ ਅਤੇ ਬਾਹਰੀ ਸੂਬਿਆਂ ਤੋਂ ਆਉਣ ਵਾਲੀਆਂ ਗੱਡੀਆਂ ਦੇ ਉੱਤੇ ਪੈਨੀ ਨਜ਼ਰ ਰੱਖੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਵਿੱਚ ਤੇਜ਼ੀ ਲਿਆਂਦੀ ਗਈ ਹੈ ਅਤੇ ਅਕਸਰ ਹੀ ਬਾਹਰੀ ਸੂਬਿਆਂ ਤੋਂ ਨਸ਼ਾ ਤਸਕਰ ਨਸ਼ਾ ਲਿਆ ਕੇ ਪੰਜਾਬ ਦੇ ਵਿੱਚ ਸਪਲਾਈ ਕਰਦੇ ਨੇ, ਜਿਸ ਦੇ ਨਾਲ ਪੰਜਾਬ ਦੀ ਨੌਜਵਾਨੀ ਦਾ ਜਿਹੜਾ ਆ ਉਹ ਖਾਤਮਾ ਹੋ ਰਿਹਾ। ਇਸ ਮੌਕੇ ਤੇ ਬੋਲਦੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਸੁਣਦੇ ਹਾਂ।
ਜੀ, ਇਹ ਜਿਹੜਾ ਸੀਲ ਸੀਰੀਜ਼ ਆਫ ਆਪਰੇਸ਼ਨ ਹੈ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਇੰਟਰਸਟੇਟ ਨਾਕੇ ਜਿਹੜੇ ਆਪਣੇ ਉਹਨਾਂ ਤੇ ਲੱਗਦਾ ਤੇ ਇਹਨਾਂ ਦੇ ਵਿੱਚ ਮੇਨ ਫੋਕਸ ਇਹੀ ਰਹਿੰਦਾ ਕਿ ਜੀ ਇੰਟਰਸਟੇਟ ਜਿਹੜੀ ਮੂਵਮੈਂਟ ਹੁੰਦੀ ਆ, ਉਹਦੇ ਵਿੱਚ ਕੋਈ ਅਗਰ ਇਲੀਗਲੀ ਕੋਈ ਨਾਰਕੋਟਿਕਸ ਲੈ ਕੇ ਆ ਰਿਹਾ ਜਾਂ ਹੋਰ ਕੋਈ ਇਲੀਗਲ ਮਟੀਰੀਅਲ ਲੈ ਕੇ ਆ ਰਿਹਾ ਜਾਂ ਹੋਰ ਕੋਈ ਕ੍ਰਿਮੀਨਲ ਬੰਦਾ ਜਿਹੜਾ ਇਸ ਰੂਟ ਨੂੰ ਇਖਤਿਆਰ ਕਰ ਰਿਹਾ, ਉਹਨੂੰ ਚੈੱਕ ਕਰਨਾ ਤੇ ਉਹਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕਰਨਾ, ਇਹਦਾ ਮੇਨ ਮੋਟਿਵ ਹੈ। ਇਸ ਦੇ ਇਸ ਆਪਰੇਸ਼ਨ ਦੇ ਵਿੱਚ ਪਠਾਨਕੋਟ 'ਚ ਆਪਾਂ ਟੋਟਲ ਅੱਠ ਜਿਹੜੇ ਆ ਨਾਕੇ ਲਗਾਏ ਆ, ਜਿਨ੍ਹਾਂ ਚੋਂ ਇੱਕ ਨਾਕਾ ਜਿੱਥੇ ਆਪਾਂ ਖੜ੍ਹੇ ਹਾਂ ਹਰਿਆਲ ਨਾਕਾ, ਇਸ ਤੋਂ ਇਲਾਵਾ ਇੱਕ ਚੱਕੀ ਹੈ ਤੇ ਉਸ ਤੋਂ ਇਲਾਵਾ ਮੀਰਥਲ ਹੈ ਆਪਣਾ ਸਿਟੀ ਸਬ ਡਿਵੀਜ਼ਨ 'ਚ।
ਜਿਹੜੀ ਆਪਣੀ ਦਿਹਾਤੀ ਸਬ ਡਿਵੀਜ਼ਨ ਆ, ਉਹਦੇ ਵਿੱਚ ਇੱਕ ਪਰਮਾਨੰਦ ਹੈ, ਇੱਕ ਫਤਿਹਪੁਰ ਆ ਤੇ ਇੱਕ ਜਨਿਆਲ ਹੈ ਜੀ। ਤੇ ਜਿਹੜੀ ਆਪਣੀ ਸਬ ਡਿਵੀਜ਼ਨ ਧਾਰ ਕਲਾਂ, ਉਹਦੇ ਵਿੱਚ ਦਰਬਾਨ ਪੁੱਲ ਹੈ ਤੇ ਮਾਧੋਪੁਰ ਹੈ, ਤੇ ਟੋਟਲ ਅੱਠ ਨਾਕੇ ਆ। ਅੱਠ ਨਾਕਿਆਂ ਤੇ ਮਾਨਯੋਗ ਐਸਐਸਪੀ ਸਾਹਿਬ ਦੀ ਡਾਇਰੈਕਸ਼ਨਸ ਤੇ ਹੈਵੀ ਪੁਲਿਸ ਡਿਪਲੋਇਮੈਂਟ ਕੀਤੀ ਗਈ ਹੈ ਤੇ ਜਿੰਨੀ ਵੀ ਇੰਟਰਸਟੇਟ ਮੂਵਮੈਂਟ ਹੋ ਰਹੀ ਹੈ, ਚਾਹੇ ਗੱਡੀਆਂ ਦੀ ਹੈ, ਚਾਹੇ ਬੰਦਿਆਂ ਦੀ ਹੈ, ਅਲੱਗ ਤੋਂ ਉਹਨਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਜਾਂਚ ਰਹੇ ਹਾਂ ਤੇ ਇਹਦੇ ਵਿੱਚ ਅਗਰ ਸਾਨੂੰ ਕੋਈ ਰਿਕਵਰੀ ਹੁੰਦੀ ਹੈ ਤਾਂ ਉਹਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਵੀ ਆਪਾਂ ਕਰਾਂਗੇ।
ਸਰ, ਅਜੇ ਤੱਕ ਕੋਈ ਰਿਕਵਰੀ ਹੋਈ ਇਸ ਨਾਕੇ ਤੋਂ?
ਜੀ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਆਪਰੇਸ਼ਨ ਸਟਾਰਟ ਹੀ ਹੋਇਆ ਹੈ, ਆਪਰੇਸ਼ਨ ਇੱਕ ਵਜੇ ਤੱਕ ਚੱਲਣਾ ਤੇ ਇਹਦੇ ਵਿੱਚ ਆਪਾਂ ਕਈ ਚਲਾਨ ਤੇ ਕਾਫੀ ਕੱਟਤੇ ਆ ਤੇ ਬਾਕੀ ਚੈਕਿੰਗ ਵੀ ਚੱਲ ਰਹੀ ਹੈ। ਇਹਦੀ ਜਿਹੜੀ ਫਾਈਨਲ ਰਿਪੋਰਟ ਆਪਾਂ ਨੂੰ ਇੱਕ ਵਜੇ ਤੱਕ ਮਿਲੇਗੀ, ਉਹਦੇ ਬਾਅਦ ਤੁਹਾਨੂੰ ਆਪਾਂ ਇਹ ਤੋਂ ਜਾਣੂ ਕਰਾ ਦਾਂਗੇ।
ਤੇ ਉਧਰ ਫਿਰੋਜ਼ਪੁਰ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਨ ਦੀ ਖਬਰ ਸਾਹਮਣੇ ਆਈ ਹੈ। ਵਿਆਹ ਤੋਂ ਆਏ ਇੱਕ ਪਰਿਵਾਰ ਨੂੰ ਟਰੱਕ ਨੇ ਦਰੜ ਕੇ ਰੱਖ ਦਿੱਤਾ। ਇਸ ਭਿਆਨਕ ਹਾਦਸੇ ਦੇ ਵਿੱਚ ਦੋ ਦੀ ਮੌਤ ਹੋਈ ਹੈ, ਜਦੋਂ ਕਿ ਚਾਰ ਤੋਂ ਪੰਜ ਲੋਕ ਗੰਭੀਰ ਜ਼ਖਮੀ ਦੱਸੇ ਗਏ ਨੇ। ਜਾਣਕਾਰੀ ਦੇ ਮੁਤਾਬਕ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਏ ਦੇ ਨਾਲ ਲੱਗਦੇ ਪਿੰਡ ਗੋਲੂ ਦਾ ਮੋੜ ਵਿਖੇ ਟਰੱਕ ਅਤੇ ਛੋਟੇ ਹਾਥੀ ਦੀ ਇੱਕ ਜ਼ਬਰਦਸਤ ਟੱਕਰ ਹੋ ਗਈ, ਜਿਸ ਕਰਕੇ ਦੋ ਜਣਿਆਂ ਦੀ ਮੌਤ ਹੋ ਗਈ, ਜਦਕਿ ਚਾਰ ਤੋਂ ਪੰਜ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਗਏ ਨੇ, ਜਿਨ੍ਹਾਂ ਨੂੰ ਇਲਾਜ ਦੇ ਵਾਸਤੇ ਗੁਰੂ ਹਰਸਹਾਏ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਤੇ ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹ ਛੋਟੇ ਹਾਥੀ ਦੇ ਉੱਤੇ ਵਿਆਹ ਤੋਂ ਆ ਰਹੇ ਸਨ ਅਤੇ ਆਪਣੇ ਰਿਸ਼ਤੇਦਾਰਾਂ ਨੂੰ ਲੈਣ ਦੇ ਲਈ ਉਹ ਇੱਕ ਥਾਂ ਦੇ ਉੱਤੇ ਰੁਕ ਜਾਂਦੇ ਨੇ ਅਤੇ ਇਸ ਦੌਰਾਨ ਇੱਕ ਟਰੱਕ ਆਉਂਦਾ ਜਿਸ ਦੀਆਂ ਬ੍ਰੇਕਾਂ ਨਹੀਂ ਲੱਗਦੀਆਂ ਤੇ ਉਹ ਉਹਨਾਂ ਦੇ ਉੱਪਰ ਚੜ੍ਹ ਜਾਂਦਾ, ਜਿਸ ਕਰਕੇ ਇਹ ਵੱਡਾ ਹਾਦਸਾ ਵਾਪਰ ਗਿਆ ਤੇ ਦੋ ਜਣਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਤਾਂ ਪਰਿਵਾਰ ਨੇ ਮੰਗ ਕੀਤੀ ਹੈ ਕਿ ਟਰੱਕ ਚਾਲਕ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਸਰ, ਅਸਾਂ ਵਿਆਹ ਤੋਂ ਆਏ ਸੀਗੇ ਤੇ ਅਸਾਂ ਆਪਣੇ ਮਾਮਾ ਜੀ ਨੂੰ ਇੱਥੋਂ ਲੈਣਾ ਸੀਗਾ ਤੇ ਦੂਜਾ ਅਲਫੂਕੇ ਤੋਂ ਆਏ ਸੀ ਤੇ ਹਰਿਆਣਾ ਜਾਣਾ ਸੀਗਾ।
ਹੋ ਗਿਆ ਇਹਦੇ 'ਚ। ਕਿੱਥੋਂ ਕਿੱਥੇ ਕਿੱਥੋਂ ਕਿੱਥੇ ਜਾ ਰਹੇ ਸੀ, ਕਿਵੇਂ?
ਇੱਥੋਂ ਮਾਮਾ ਜੀ ਨੂੰ ਲੈਣਾ ਸੀ, ਇੱਕ ਮਾਮਾ ਛੱਡਣ ਆਇਆ ਸੀ ਤੇ ਇੱਕ ਨੇ ਚੜ੍ਹਨਾ ਸੀਗਾ। ਅਸਾਂ ਸਾਈਡ ਤੇ ਖਲੋਤੇ ਸੀਗੇ ਤੇ ਆ ਟਰਾਲਾ ਮਗਰੋਂ ਆਇਆ, ਇਹਦੇ ਕੋਲ ਬ੍ਰੇਕਾਂ ਨਹੀਂ ਲੱਗੀਆਂ। ਅਸਾਂ ਰੋਕਦੇ ਵੀ ਰਹੇ ਇਹਨੂੰ ਹੱਥ ਦੇ ਕੇ ਤੇ ਰੁਕਿਆ ਨਹੀਂ, ਸਾਡੇ ਉੱਤੇ ਆ ਕੇ ਚੜ੍ਹ ਗਿਆ।
ਸੁਣਿਆ ਅਹ, ਮੌਤ ਵੀ ਹੋਈ ਕਿਸੇ ਦੀ?
ਹਾਂਜੀ, ਦੋ ਡੈੱਡ ਹੋ ਗਏ ਸਾਡੇ ਮਾਮੇ ਜੀ, ਦੋਨੋਂ ਡੈੱਡ ਹੋ ਗਏ ਨੇ।
ਕੀ ਨਾਮ ਸੀ ਉਹਨਾਂ ਦੇ, ਕਿੱਥੋਂ ਆ ਰਹੇ ਸੀਗੇ, ਕੀ ਫੰਕਸ਼ਨ ਅਟੈਂਡ ਕਰਕੇ ਆ ਰਹੇ ਸੀ?
ਉਹ ਵਿਆਹ ਅਟੈਂਡ ਕਰਕੇ ਆ ਰਹੇ ਸੀਗੇ ਜੀ।
ਕੀ ਨਾਮ ਹੈ ਮ੍ਰਿਤਕਾਂ ਦਾ?
ਕੁਲਦੀਪ ਸਿੰਘ, ਦੂਜੇ ਦਾ ਜੀ ਸਰੂਪ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਸੀਗੇ?
ਇੱਕ ਤਾਂ ਬਾਵਦੀ ਦਾ ਸੀਗਾ, ਸਰਸਾ ਬਾਵਦੀ, ਤੇ ਦੂਜਾ ਇੱਥੋਂ ਗੁਰੂਸਰ ਦਾ।
ਹਾਦਸਾ ਜੀ ਅੱਡੇ ਦੇ ਉੱਪਰ ਬਹੁਤ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਜਿਨ੍ਹਾਂ ਦੇ ਬਾਬਤ ਪਿਛਲੇ ਦੋ ਮਹੀਨੇ ਪਹਿਲਾਂ ਮੇਰੇ ਨਾਲ ਵੀ ਲੜਾਈ ਹੋਈ ਸੀ। ਸਾਡੇ ਉਧਰ ਛਾਂਗਾ ਰੋਡ ਤੇ ਦੁਕਾਨਾਂ ਦੇ ਉੱਪਰ ਕਬਜ਼ੇ ਕੀਤੇ ਹੋਏ ਸੀ। ਜੇ ਉਹਨਾਂ ਨੂੰ ਕਿਹਾ, ਪੁਲਿਸ ਬੁਲਾਈ, ਪੁਲਿਸ ਨੂੰ ਵੀ ਜਦੋਂ ਚਲੇ ਗਏ ਤਾਂ ਫਿਰ ਸਮਾਨ ਰੱਖ ਲਿਆ, ਉਲਟਾ ਸਾਡੇ ਗਲ ਵੀ ਪਏ। ਹੁਣ ਅੱਜ ਇੱਥੇ ਹਾਦਸਾ ਹੋਇਆ ਜੀ, ਦੁਕਾਨਾਂ ਪੱਚੀ ਤੀਹ ਫੁੱਟ ਦੁਕਾਨ ਅੱਗੇ ਕੀਤੀ ਹੋਈ ਹੈ ਜੀ। ਪਿੱਛੇ ਦੁਕਾਨ ਇਹਨਾਂ ਦੀ ਦਸ ਫੁੱਟ ਦੀ ਹੈ, ਪੱਚੀ ਤੀਹ ਫੁੱਟ ਤੇ ਇਹਨਾਂ ਦਾ ਕਬਜ਼ਾ ਹੈ ਔਰ ਉੱਤੇ ਅੱਗੇ ਛਤਰੀਆਂ ਲਾ ਲੈਂਦੇ ਆ, ਫਰੂਟ ਦਾ ਇਹਨਾਂ ਦਾ ਕੰਮ ਹੈ। ਉਹ ਦੂਜੀ ਸਾਈਡ ਤੇ ਵੀ ਕਈ ਦੁਕਾਨਾਂ ਨੇ, ਇਹ ਕਬਜ਼ੇ ਕਰਕੇ ਬੈਠੇ ਸੀ। ਇੱਕ ਵਿਚਾਰੇ ਕੋਈ ਚੱਲੇ ਸੀ, ਪਰਿਵਾਰ ਸੀ ਸਾਰਾ, ਉਹਨਾਂ ਦਾ ਛੋਟਾ ਹਾਥੀ ਖੜਾ ਸੀ ਜਿਹੜਾ ਡਰਾਈਵਰ ਨੂੰ ਦਿਸਿਆ ਹੀ ਨਹੀਂ। ਸਹੀ ਗੱਲ ਹੈ। ਉਹਦੇ ਕਰਕੇ ਐਡਾ ਵੱਡਾ ਹਾਦਸਾ ਹੋਇਆ। ਇੱਕੋ ਪਰਿਵਾਰ ਦੇ ਦੋ ਸਕੇ ਭਰਾ ਅੱਜ ਮਰ ਗਏ, ਉਹਦਾ ਜ਼ਿੰਮੇਵਾਰ ਕੌਣ ਹੈ? ਸੋ ਅਸੀਂ ਪ੍ਰਸ਼ਾਸਨ ਨੂੰ ਅੱਗੇ ਵੀ ਪੀਡਬਲਯੂਡੀ ਨੂੰ ਵੀ ਦਰਖਾਸਤ ਦੇ ਚੁੱਕੇ ਹਾਂ, ਔਰ ਪੁਲਿਸ ਸਟੇਸ਼ਨ ਵੀ ਦੇ ਚੁੱਕੇ ਹਾਂ। ਦੁਬਾਰਾ ਪੰਚਾਇਤ ਵੱਲੋਂ ਫਿਰ ਦਰਖਾਸਤ ਦਿੱਤੀ ਜਾਏਗੀ। ਐਸਐਚਓ ਸਾਹਿਬ ਆਏ ਸੀ, ਉਹ ਕਹਿੰਦੇ ਵੀ ਦੁਬਾਰਾ ਦਰਖਾਸਤ ਦਿਓ ਤੇ ਅਸੀਂ ਸਾਰੇ ਨਜਾਇਜ਼ ਕਬਜ਼ੇ ਹਟਾਵਾਂਗੇ। ਜੇ ਨਹੀਂ ਹਟਣਗੇ ਤਾਂ ਅਸੀਂ ਸਾਰੇ ਪਿੰਡ ਵਾਸੀ ਇੱਥੇ ਕੱਲ ਜਾਂ ਪਰਸੋਂ ਤੱਕ ਵੇਟ ਕਰਾਂਗੇ, ਉਸ ਤੋਂ ਬਾਅਦ ਅਸੀਂ ਇੱਥੇ ਵੱਡਾ ਧਰਨਾ ਦੇਵਾਂਗੇ।
ਇਹ ਜੀ ਇੱਕ ਪਰਿਵਾਰ ਅੱਜ ਅਲਫੋ ਕੇ ਮੈਰਿਜ ਅਟੈਂਡ ਕਰਕੇ ਆਪਣੇ ਘਰ ਜਾ ਰਿਹਾ ਸੀ ਤੇ ਇੱਥੇ ਗੋਲੂ ਕੇ ਮੋੜ ਅ, ਪਿੱਛੋਂ ਇੱਕ ਟਰੱਕ ਵਾਲੇ ਨੇ ਉਹਨੂੰ ਹਿੱਟ ਕੀਤਾ, ਜਿਹਦੇ ਕਰਕੇ ਦੋ ਲੋਕਾਂ ਦੀ ਮੌਤ ਹੋ ਗਈ ਆ, ਦੋ ਤਿੰਨ ਜ਼ਖਮੀ ਹੋ ਗਏ ਆ ਪਰਿਵਾਰ ਦੇ ਮੈਂਬਰ ਤੇ ਜੋ ਜੇਰੇ ਇਲਾਜ ਹਨ। ਡੈੱਡ ਬੋਡੀਜ਼ ਨੂੰ ਮੋਰਚਰੀ 'ਚ ਲਵਾ ਦਿੱਤਾ ਗਿਆ ਤੇ ਮਦਈਆਂ ਦੇ ਬਿਆਨਾਂ ਤੇ ਐਫ ਆਈ ਆਰ ਦਰਜ ਕਰਕੇ ਤੇ ਦੋਸ਼ੀ ਨੂੰ ਟਰੇਸ ਕਰਕੇ ਜੇਲ੍ਹ ਭੇਜਿਆ ਗਿਆ।
ਇਹ ਟਰੱਕ ਚਾਲਕ ਗ੍ਰਿਫਤਾਰ ਕਰ ਲਿਆ ਗਿਆ ਜੀ?
ਟਰੱਕ ਨੂੰ ਕਬਜ਼ੇ 'ਚ ਲੈ ਲਿਆ ਜੀ, ਦੋਸ਼ੀ ਟਰੇਸ ਕਰਕੇ ਬਣਦੀ ਕਾਰਵਾਈ ਕੀਤੀ ਜਾਵੇ।
ਤੇ ਉਧਰ ਬਟਾਲਾ ਪੁਲਿਸ ਦੇ ਵੱਲੋਂ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ ਤੇ ਪੁਲਿਸ ਦੇ ਵੱਲੋਂ ਲੋਕਾਂ ਦੇ ਗੁੰਮ ਹੋਏ ਅਤੇ ਚੋਰੀ ਹੋਏ ਮੋਬਾਈਲ ਫੋਨ ਜਿਹੜੇ ਨੇ ਲੋਕਾਂ ਨੂੰ ਵਾਪਸ ਕੀਤੇ ਗਏ ਨੇ। ਬਟਾਲਾ ਪੁਲਿਸ ਦੇ ਵੱਲੋਂ ਇੱਕ ਵਿਸ਼ੇਸ਼ ਪਹਿਲ ਕਦਮੀ ਕਰਦਿਆਂ ਤਕਰੀਬਨ ਦੋ ਸੌ ਦੇ ਕਰੀਬ ਮੋਬਾਈਲ ਫੋਨ ਲੋਕਾਂ ਨੂੰ ਵਾਪਸ ਕੀਤੇ ਗਏ ਨੇ। ਬਟਾਲਾ ਪੁਲਿਸ ਹੁਣ ਤੱਕ ਇੱਕ ਕਰੋੜ ਦੇ ਪੰਜ ਸੌ ਮੋਬਾਈਲ ਲੋਕਾਂ ਨੂੰ ਵਾਪਸ ਕਰ ਚੁੱਕੀ ਹੈ ਅਤੇ ਇਸ ਮੌਕੇ ਤੇ ਬਟਾਲਾ ਦੇ ਲੋਕਾਂ ਨੇ ਪੁਲਿਸ ਦੇ ਇਸ ਉਪਰਾਲੇ ਦੀ ਸ਼ਲਾਘਾ ਵੀ ਕੀਤੀ ਹੈ ਤੇ ਉੱਥੇ ਹੀ ਬਟਾਲਾ ਦੇ ਐਸਐਸਪੀ ਅਤੇ ਲੋਕਾਂ ਨੇ ਕੀ ਕੁਝ ਕਿਹਾ, ਸੁਣਦੇ ਹਾਂ।
ਅੱਜ ਬਟਾਲਾ ਦੇ ਵਿੱਚ ਜਿਹੜੇ ਮੋਬਾਈਲ ਚੋਰੀ ਦੇ ਮੋਬਾਈਲ ਸੀ, ਜਿਹੜੇ ਚੋਰੀ ਅਹ ਖੋਹੇ ਦੇ ਸੀ ਲੋਕਾਂ ਕੋਲ, ਬਟਾਲਾ ਪੁਲਿਸ ਜਿਹੜੀ ਅੱਜ ਉਪਰਾਲਾ ਕਰ ਰਹੀ ਹੈ, ਜਿਹੜੇ ਮੋਬਾਈਲ ਆ ਉਹ ਲੋਕਾਂ ਨੂੰ ਵਾਪਸ ਕਰਦੀ ਪਈ ਹੈ। ਦੋ ਸੌ ਮੋਬਾਈਲ ਹੈ ਜਿਹੜਾ ਬਟਾਲਾ ਪੁਲਿਸ ਨੇ ਜਿਹੜੇ ਆ ਰਿਕਵਰ ਕੀਤੇ ਔਰ ਜਿਹਦੇ ਜਿਹਦੇ ਮੋਬਾਈਲ ਹੈ ਉਹਨਾਂ ਨੂੰ ਵਾਪਸ ਕੀਤੇ ਜਾਣਗੇ। ਤੁਸੀਂ ਦੇਖ ਸਕਦੇ ਜੀ, ਇਹ ਜਿਹੜੇ ਮੋਬਾਈਲ ਹੈ ਚੋਰੀ ਕੀਤੇ ਜਾਂ ਖੋਹੇ ਦੇ ਲੋਕਾਂ ਕੋਲ ਔਰ ਜਾਂ ਗਵਾਚੇ ਦੇ ਮੋਬਾਈਲ, ਇਹ ਉਹਨਾਂ ਲੋਕਾਂ ਨੂੰ ਦਿੱਤੇ ਜਾਣਗੇ ਜਿਹੜੇ ਪੁਲਿਸ ਨੇ ਰਿਕਵਰ ਕੀਤੇ ਆ। ਆਪਾਂ ਗੱਲ ਵੀ ਕਰਦੇ ਹਾਂ ਲੋਕਾਂ ਦੇ ਨਾਲ। ਪਹਿਲਾਂ ਤੁਸੀਂ ਦੇਖ ਸਕਦੇ ਜੀ, ਇਹ ਜਿਹੜੇ ਲੋਕ ਆ ਮੋਬਾਈਲ ਲੈਣ ਆਪਣੇ ਆਏ ਦੇ ਆ। ਪਾਪਾ ਜੀ, ਕੀ ਨਾਮ ਹੈ?
ਮੇਰਾ ਨਾਮ ਜੀ ਕਸ਼ਮੀਰ ਸਿੰਘ ਹੀ ਆ।
ਪਾਪਾ ਜੀ, ਕਿੱਦਾਂ ਦਾ ਲੱਗਦਾ ਪਿਆ ਅੱਜ ਪੰਜਾਬ ਪੁਲਿਸ ਤੁਹਾਡੇ?
ਮੈਂ ਕਹਿੰਦਾ ਬਹੁਤ ਵਧੀਆ ਉਪਰਾਲਾ ਜਿਹੜਾ ਕਿ ਇਹ ਕੰਮ ਕੀਤਾ ਹੈ ਤੇ ਬਹੁਤ ਸ- ਸ਼ਲਾਘਾਯੋਗ ਆ।
ਕਦੋਂ ਗਵਾਚਾ ਸੀ ਤੁਹਾਡਾ ਮੋਬਾਈਲ?
ਮੈਨੂੰ ਡੇਢ ਕੁ ਮਹੀਨਾ, ਡੇਢ ਦੋ ਮਹੀਨੇ ਦੇ ਕਰੀਬ ਹੋਇਆ।
ਤੇ ਜਦੋਂ ਫੋਨ ਆਇਆ ਤਾਂ ਫਿਰ ਕਿੱਦਾਂ ਲੱਗਾ ਤੁਹਾਨੂੰ?
ਪਹਿਲਾਂ ਤੇ ਮੈਨੂੰ ਮਹਿਸੂਸ ਨਹੀਂ ਵੀ ਮੈਨੂੰ ਮਿਲੂਗਾ ਇਹ, ਮੈਂ ਤੇ ਸਮਝਿਆ ਵੀ ਉਹ ਫਰਾਡ ਹੀ ਆ ਇਹ। ਤੇ ਜਦੋਂ ਫਿਰ ਇਹਨਾਂ ਨੇ ਮਤਲਬ ਇਹਨਾਂ ਨੇ ਮੈਸੇਜ ਚ ਘੱਲਿਆ ਤੇ ਕਹਿੰਦੇ ਵੀ ਤੇਰਾ ਮੋਬਾਈਲ ਸਾਡੇ ਕੋਲ ਆ ਗਿਆ, ਤੁਸੀਂ ਇੰਨੀ ਤਰੀਕ ਨੂੰ ਆ ਜਾਓ ਆਪਣੇ ਡਾਕੂਮੈਂਟ 'ਚ ਲੈ ਕੇ, ਜਿਹੜੀ ਰਿਪੋਰਟ ਕੀਤੀ ਆ। ਉਹ ਮੈਂ ਫਿਰ ਜਾ ਕੇ ਮੈਂ ਕਢਵਾਈ ਤੇ ਉਹ ਮੈਂ ਲੈ ਕੇ ਆਇਆ।
ਜਿਹੜੇ ਲੋਕ ਕੰਪਲੇਂਟ ਨਹੀਂ ਲਿਖਾਉਂਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ? ਕਿਉਂਕਿ ਕੰਪਲੇਂਟ ਲਿਖਾਈ ਹੈ ਤਾਂ ਤੁਹਾਡਾ ਫੋਨ ਵਾਪਸ ਮਿਲੇ।
ਮੈਂ ਕਹਿੰਦਾ ਕੰਪਲੇਂਟ ਲਿਖਾਉਣੀ ਚਾਹੀਦੀ ਆ, ਕਿਉਂਕਿ ਇਹਦਾ ਆਪਣੀ ਸੇਫਟੀ ਆ, ਕਿਉਂਕਿ ਇਹਦੇ ਵਿੱਚ ਕੋਈ ਕੋਈ ਉੱਦਾਂ ਵੀ ਕੋਈ ਨੁਕਸਾਨ ਕਰ ਸਕਦਾ ਕੋਈ ਮੋਬਾਈਲ ਤੋਂ, ਹੈ ਨਾ? ਤੇ ਇਹਦਾ ਕੰਪਲੇਂਟ ਕਰਾਉਣੀ ਜ਼ਰੂਰੀ ਆ।
ਆਪਾਂ ਗੱਲ ਵੀ ਕਰਦੇ ਇੱਥੇ ਹੋਰ ਲੋਕ ਜਿਹੜੇ ਮੋਬਾਈਲ ਲੈਣ ਆਏ ਤੇ ਜਿਹਨਾਂ ਦੇ ਮੋਬਾਈਲ ਗੱਚੇ। ਭਾਜੀ, ਕੀ ਨਾਮ ਤੁਹਾਡਾ?
ਜਸਪ੍ਰੀਤ ਸਿੰਘ ਜੀ।
ਭਾਜੀ, ਕਿੱਦਾਂ ਮੋਬਾਈਲ ਗਵਾਚਾ ਸੀ ਤੁਹਾਡਾ?
ਮੈਂ ਰਸਤੇ 'ਚ ਆਉਣ ਡਿਆ ਗਿਆ ਸੀਗਾ ਆਪਣਾ ਡੇਰ ਰੋਡ 'ਤੇ ਅਤੇ ਉੱਥੇ ਮੋਬਾਇਲ ਗਿਰ ਗਿਆ ਮੇਰਾ। ਅਤੇ ਬਹੁਤ ਵਧੀਆ ਜੀ, ਬਹੁਤ ਬਹੁਤ ਧੰਨਵਾਦ ਪੰਜਾਬ ਪੁਲਿਸ ਦਾ।
ਕਿੱਦਾਂ ਦਾ ਉਪਰਾਲਾ ਲੱਗਦਾ ਪੰਜਾਬ ਪੁਲਿਸ ਦਾ ਤੁਹਾਡਾ?
ਜੋ ਉਹਨਾਂ ਦਾ ਬਹੁਤ ਵਧੀਆ ਉਪਰਾਲਾ ਲੱਗਾ ਸਾਨੂੰ।
ਲੱਗਦਾ ਨਹੀਂ ਇੱਦਾਂ ਕੰਪਲੇਂਟ ਲਿਖਾਉਣੀ ਚਾਹੀਦੀ ਕੋਈ ਵੀ ਤੁਹਾਡੀ ਚੀਜ਼ ਗਵਾਚ
ਹਰ ਇੱਕ ਭੈਣ ਭਰਾ ਨੂੰ ਲਿਖਾਉਣੀ ਚਾਹੀਦੀ ਹੈ ਜਿਹਦੀ ਗੁੰਮ ਹੁੰਦੀ ਕੋਈ ਵੀ ਚੀਜ਼, ਕੰਪਲੇਂਟ ਲਿਖਾਵਾਂਗੇ ਤਾਂ ਤਾਂ ਹੀ ਉਹਦਾ ਮਸ- ਹੱਲ ਹੋਊਗਾ ਕੋਈ ਨਾ ਕੋਈ। ਹਾਂਜੀ।
ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ ਜਿਹੜੇ ਅ, ਨਸ਼ੇ ਪਿੱਛੇ ਆਣ ਕੇ ਖੋਹ ਮਖਾਈ ਕਰ ਜਾਂਦੇ ਆ?
ਬਹੁਤ ਮਾੜੀ ਗੱਲ ਹੈਗੀ ਆ, ਕਿਉਂਕਿ ਕਿਸੇ ਨੇ ਮਿਹਨਤ ਕਰਕੇ ਕੋਈ ਵੀ ਚੀਜ਼ ਲਈ ਹੁੰਦੀ ਆ ਤਾਂ ਉਹਨਾਂ ਦੇ ਉੱਤੇ ਫਿਰ ਬਹੁਤ ਅਸਰ ਮਾੜਾ ਪੈਂਦਾ ਅਤੇ ਫਿਰ ਉਹਨਾਂ ਨੂੰ ਕੋਈ ਨਾ ਕੋਈ ਸਦਮੇ 'ਚ ਜਾਂਦਾ, ਕੋਈ ਕੁਛ ਹੁੰਦਾ।
ਪੁਲਿਸ ਦਾ ਉਪਰਾਲਾ ਕਿੱਦਾਂ ਦਾ ਲੱਗਾ?
ਬਹੁਤ ਬਹੁਤ ਧੰਨਵਾਦ ਕਰਦਾ ਪੰਜਾਬ ਪੁਲਿਸ ਦਾ।
ਹਾਂਜੀ, ਕੀ ਨਾਮ ਤੁਹਾਡਾ?
ਪੂਜਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਤਲਵੰਡੀ ਦੇ।
ਕਿਸ ਤਰ੍ਹਾਂ ਮੋਬਾਈਲ ਗਵਾਚਾ ਸੀ ਤੁਹਾਡਾ?
ਅੱਜ ਤੁਹਾਡਾ
ਦੀਵਾਲੀ ਵਾਲੇ ਦਿਨ ਗਵਾਚਾ ਸੀ, ਕਿਸੇ ਨੇ ਪਰਸ ਚੋਂ ਕੱਢ ਲਿਆ ਸੀ।
ਤੁਹਾਨੂੰ ਉਮੀਦ ਹੈਗੀ ਸੀ ਵੀ ਲੱਭੇਗਾ?
ਹੈਗੀ ਸੀ, ਕਿਉਂਕਿ ਨਾ ਪਿਛਲੀ ਵਾਰੀ ਅਸੀਂ ਆਏ ਤੇ ਉਹ ਕਹਿੰਦੇ ਸੀ ਕਿ ਤੁਹਾਨੂੰ ਮਿਲ ਜੇਗਾ ਫੋਨ, ਕੋਈ ਨਹੀਂ, ਨੈਕਸਟ ਟਾਈਮ ਟਰਾਈ ਕਰਿਓ ਤੁਸੀਂ।
ਹੁਣ ਤੁਹਾਡਾ ਫੋਨ ਤੁਹਾਨੂੰ ਮਿਲਣ ਜਾ ਰਿਹਾ ਅੱਜ, ਠੀਕ ਹੈ?
ਹਾਂਜੀ ਹਾਂਜੀ।
ਕਿਵੇਂ ਦਾ ਮਹਿਸੂਸ ਕਰ ਰਹੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਜਨਤਾ ਨੂੰ?
ਬਹੁਤ ਵਧੀਆ। ਮੈਂ ਬਹੁਤ ਖੁਸ਼ ਹਾਂ ਕਿ ਮੋਬਾਈਲ ਮਿਲ ਗਿਆ ਵਾ। ਬੜੀ ਮਿਹਨਤ ਨਾਲ ਲਿਆ ਜਾਂਦਾ ਹੈ, ਹਰ ਮਿਹਨਤ ਬਹੁਤ ਔਖੀ ਕੀਤੀ ਜਾਂਦੀ ਹੈ। ਹਾਂਜੀ, ਤੇ ਮੈਂ ਕਹਿੰਦੀ ਕਿ ਜਿਹੜੇ ਚੋਰੀ ਕਰਦੇ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਮੈਡਮ, ਜਿਹੜੇ ਕੰਪਲੇਂਟ ਨਹੀਂ ਲਿਖਾਉਂਦੇ ਚੀਜ਼ ਗਵਾਚਣ ਤੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਕਿ ਇੱਕ ਵਾਰੀ ਟਰਾਈ ਕਰਨ, will be try my best. ਜ਼ਰੂਰ ਹੁੰਦੀ ਆ ਉਮੀਦ ਪੂਰੀ, ਇੱਕ ਵਾਰੀ ਕਰਨੀ ਚਾਹੀਦੀ ਹੈ ਉਮੀਦ।
ਪੁਲਿਸ ਦਾ ਉਪਰਾਲਾ ਕਿੱਦਾਂ ਦਾ ਲੱਗਾ ਤੁਹਾਨੂੰ?
ਮੈਨੂੰ ਬਹੁਤ, ਮੈਂ ਇਹਨਾਂ ਦਾ thank you ਕਰਨਾ ਚਾਹੁੰਦੀ ਹਾਂ ਬਹੁਤ ਜ਼ਿਆਦਾ। ਇਹਨਾਂ ਤੇ ਮੈਨੂੰ ਬੜੀ ਉਮੀਦ ਸੀ, ਅੱਜ ਪੂਰੀ ਹੋ ਗਈ ਹੈ। Thank you so much.
ਕਿੱਥੋਂ ਦੇ ਰਹਿਣ ਵਾਲੇ ਹੋ?
ਧਿਆਨਪੁਰ ਤੋਂ।
ਅੱਜ ਤੁਹਾਡਾ ਮੋਬਾਈਲ ਮਿਲਣ ਲੱਗਾ ਵਾ, ਗਵਾਚਾ ਕਿਸ ਤਰ੍ਹਾਂ ਸੀ ਮੋਬਾਈਲ?
ਗੁੜੀਆ ਕੋਲੋਂ, ਗੁੜੀਆ ਦਾ ਮੋਬਾਈਲ ਸੀ, ਇਹਨੂੰ ਇਹਦੇ ਕੋਲ ਖੋਹ ਲਿਆ ਸੀ ਉਹਨਾਂ ਨੇ, ਬ- ਮੁੰਡਿਆਂ ਨੇ ਦੋ ਨੇ।
ਹਾਂਜੀ।
ਤੇ ਫਿਰ ਅਸੀਂ ਇੱਥੇ ਆ ਕੇ ਬਟਾਲੇ ਕੰਪਲੇਨ ਲਿਖਵਾ ਕੇ ਗਏ ਸੀ। ਉਸ ਤੋਂ ਬਾਅਦ ਡੇਢ ਕੁ ਮਹੀਨਾ ਹੋ ਗਿਆ।
ਕਿੰਨੀ ਕੁ ਦੇਰ ਹੋਈ ਕਿੰਨੀ ਕੁ ਦੇਰ ਹੋਈ ਗੁਆਚੇ?
ਮੈਡਮ, ਜਦੋਂ ਫੋਨ ਆਇਆ ਤੁਹਾਨੂੰ ਪੁਲਿਸ ਵੱਲੋਂ ਵੀ ਤੁਹਾਡਾ ਫੋਨ ਲੱਭ ਗਿਆ ਹੈ, ਕਿੱਦਾਂ ਦਾ ਮਨ ਚ ਸੀ ਵੀ ਕभी ਲੱਭ ਸਕਦਾ ਹੈ ਕਿ ਨਹੀਂ ਲੱਭ ਸਕਦਾ ਹੈ?
ਹਾਂਜੀ, ਖੁਸ਼ੀ ਹੋਈ ਸੀ। ਨਹੀਂ, ਸਾਨੂੰ ਤੇ ਹੈਗੀ ਸੀ ਉਮੀਦ ਕਿ ਅੱਗੇ ਵੀ ਕਹਿੰਦੇ ਸੀ ਲੱਭ ਕੇ ਦਿੱਤੇ ਇਹਨਾਂ ਨੇ, ਲੱਭ ਕੇ ਦੇਣਗੇ। ਹੁਣ ਵੀ ਖੁਸ਼ੀ ਹੋਈ ਸੀ ਕਾਫੀ ਮਨ 'ਚ।
ਤੇ ਕੀ ਮਹਿਸੂਸ ਕਰਦੇ ਹੋ ਕਿ ਪੁਲਿਸ ਪ੍ਰਸ਼ਾਸਨ ਨੇ ਅੱਜ ਮੋਬਾਈਲ ਤੁਹਾਨੂੰ ਲੱਭ ਕੇ ਦਿੱਤਾ?
ਅੱਜ ਤੁਹਾਡਾ ਮੋਬਾਈਲ ਵਾਪਸ?
ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਕਿ ਪੁਲਿਸ ਪ੍ਰਸ਼ਾਸਨ ਇੱਕ ਵਧੀਆ ਉਪਰਾਲੇ ਕਰ ਰਹੀ ਹੈ?
ਹਾਂਜੀ, ਵਧੀਆ। ਇਹ ਮਤਲਬ ਕਿ ਸਾਰਿਆਂ ਦੇ ਮੋਬਾਈਲ ਲੱਭ ਕੇ ਦਿੰਦੇ ਆ, ਵਧੀਆ ਕਰਦੇ ਆ ਸਭ। ਇਹ ਕੰਮ ਕਰਨ- ਕਰਨਾ ਕੋਈ ਸੌਖਾ ਵੀ ਨਹੀਂ ਹੈਗਾ।
ਇੱਕ ਤੇ ਇਦਾਂ ਹੁੰਦਾ ਵੀ ਜਿਹੜੇ ਲੋਕ ਅੱਜ ਕੱਲ੍ਹ ਕੰਪਲੇਂਟ ਨਹੀਂ ਲਿਖਾਉਂਦੇ, ਪਰ ਕੰਪਲੇਂਟ ਫੋਨ ਨਾਲ ਜਿਹੜਾ ਮੋਬਾਈਲ ਵਾਪਸ।
ਇੰਨੀਆਂ ਹਾਂਜੀ, ਲਿਖਵਾਉਣੀ ਚਾਹੀਦੀ ਹੈ, ਲਿਖਵਾਉਣੀ ਚਾਹੀਦੀ ਆ। ਹੁਣ ਮੇਰੀ ਸਿਸਟਰ ਦੀ ਦੇ ਬੇਟੇ ਦਾ ਵੀ ਗਵਾਚਾ, ਉਹਨਾਂ ਨੂੰ ਵੀ ਅਸੀਂ ਕਿਹਾ ਵਾ ਕਿ ਤੁਸੀਂ ਵੀ ਲਿਖਵਾ ਦਿਓ ਤੇ ਮਿਲੇਗਾ ਹੀ ਉਹਨਾਂ ਨੂੰ ਵੀ। ਥੈਂਕਫੁਲ ਕਰਦੇ ਇਹਨਾਂ ਦਾ, ਨਹੀਂ ਤੇ ਕੰਮ ਸੌਖਾ ਵੀ ਨਹੀਂ ਹੈਗਾ ਇੰਨਾ।
ਕੀ ਨਾਮ ਤੁਹਾਡਾ?
ਅਨਿਲ ਨਾਮ ਮੇਰਾ।
ਕਿਹੜੀ ਜਗ੍ਹਾ ਤੋਂ ਆਏ?
ਹਾਂਜੀ, ਮੇਰਾ ਛੀਨਾ ਰੇਤ ਵਾਲਾ ਪਿੰਡ ਹੈ ਤੇ ਮੈਂ ਬਿਲੋਂਗ ਬਟਾਲੇ ਤੋਂ ਕਰਦਾ।
ਸਰ, ਕਿੱਦਾਂ ਮੋਬਾਈਲ ਗਵਾਚਾ ਸੀ?
ਮੇਰਾ ਨਾ ਆਪਣਾ ਸੰਤੋਖ ਡਾਕਟਰ ਕੋਲ ਉੱਥੇ ਫੋਨ ਡਿੱਗਾ ਸੀ, ਤਾਂ ਮੈਨੂੰ ਲਾਗੇ ਸਬਜ਼ੀ ਵਾਲੇ ਰੇਹੜੀ ਵਾਲਿਆਂ ਨੇ ਕਿਹਾ ਸੀ ਕਿ ਤੁਹਾਡਾ ਇੱਕ ਫੋਨ ਨਾ ਰਿਕਸ਼ੇ ਵਾਲਾ ਚੱਕ ਕੇ ਲੈ ਕੇ ਗਿਆ। ਤਾਂ ਫਿਰ ਮੈਂ ਰਿਪੋਰਟ ਲਿਖਾਈ, ਤਾਂ ਮੈਂ ਡੇਲੀ ਸਦਰ ਥਾਣੇ ਜਾਂਦਾ ਸੀ ਪਤਾ ਕਰਨ ਵਾਸਤੇ, ਤਾਂ ਸਰ ਹੋਣੀ ਕਹਿੰਦੇ ਸੀ ਤੁਹਾਡਾ ਟਰੇਸ ਤੇ ਲੱਗਾ ਹੋਇਆ। ਤਾਂ ਦੋ ਚਾਰ ਦਿਨ ਪਹਿਲਾਂ ਮੈਨੂੰ ਮੈਸੇਜ ਆਇਆ ਕਿ ਤੁਹਾਡਾ ਫੋਨ ਮਿਲ ਗਿਆ। ਤਾਂ ਅੱਜ ਉਹਨਾਂ ਨੇ ਸਾਨੂੰ ਬੁਲਾਇਆ ਇੱਥੇ ਪੁਲਿਸ ਲਾਈਨ।
ਕਿੱਦਾਂ ਦਾ ਲੱਗਦਾ ਪਿਆ?
ਬਹੁਤ ਵਧੀਆ ਫੀਲ ਹੋ ਰਿਹਾ ਵਾ। ਪੰਜਾਬ ਪੁਲਿਸ ਦੇ ਇਸ ਉਪਰਾਲੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਇਹ ਜਿਹੜਾ ਅ, ਅ, ਪੁਲਿਸ ਜ਼ਿਲ੍ਹਾ ਬਟਾਲਾ ਦਾ ਜਿਹੜਾ ਉਪਰਾਲਾ ਹੈਗਾ ਕਿ ਜਿਹੜੇ ਗੁੰਮਸ਼ੁਦਾ ਮੋਬਾਈਲ ਹੈ, ਤਾਂ ਉਹਨਾਂ ਨੂੰ ਉਹਨਾਂ ਦੇ ਜਿਹੜੇ ਅਸਲ ਹੱਕਦਾਰ ਨੇ, ਜਿਹੜੇ ਅਸਲ ਮਾਲਕ ਨੇ, ਉਹਨਾਂ ਤੱਕ ਪਹੁੰਚਾਉਣ ਦਾ ਜਿਹੜਾ ਉਪਰਾਲਾ ਹੈ, ਤਾਂ ਇਹ ਅਸੀਂ ਪਿਛਲੇ ਚਾਰ ਮਹੀਨੇ ਤੋਂ ਚਲਾ ਰਹੇ ਨੇ। ਇਹਦੇ ਵਿੱਚ ਹੁਣ ਤੱਕ ਤਿੰਨ ਚਾਰ ਅਸੀਂ ਫੰਕਸ਼ਨਸ ਕਰ ਚੁੱਕੇ ਨੇ। ਤਾਂ ਅੱਜ ਇਹ ਜਿਹੜੀ ਫੰਕਸ਼ਨ ਹੈ, ਇਹਦੇ ਵਿੱਚ ਕਰੀਬਨ ਦੋ ਸੌ ਮੋਬਾਈਲ ਅ, ਅਸੀਂ ਵੰਡ ਰਹੇ ਨੇ ਜਿਹੜੇ ਅਸਲ ਮਾਲਕ ਨੇ ਮੋਬਾਈਲ ਫੋਨਸ ਦੇ, ਭਾਵੇਂ ਉਹ ਕਿਤੇ ਅ, ਗੁੰਮ ਹੋਏ ਹੁੰਦੇ ਹੈ, ਤਾਂ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਓਨਰ ਤੱਕ ਉਹ ਪਹੁੰਚੇ। ਇਹ 'ਚ ਮੈਂ ਇਹ ਦੱਸਣਾ ਚਾਹਾਂਗਾ ਕਿ ਇਹ ਸਾਡਾ ਜਿਹੜਾ ਸਾਈਬਰ ਪੁਲਿਸ ਸਟੇਸ਼ਨ ਹੈ, ਉਹਨਾਂ ਦਾ ਉਪਰਾਲਾ ਹੈ। ਤਾਂ ਬੜੀ ਮਿਹਨਤ ਕਰਨ ਤੋਂ ਬਾਅਦ ਇੱਕ ਇੱਕ ਮੋਬਾਈਲ ਨੂੰ ਅਕਾਊਂਟ ਫਾਰ ਕਰਨਾ, ਉਹਨੂੰ ਕਲੈਕਟ ਕਰਨਾ, ਫਿਰ ਡਿਸਟਰੀਬਿਊਟ ਕਰਨਾ ਬੜਾ ਔਖਾ ਕੰਮ ਹੈ। ਬਟ ਇਹਦੇ ਵਿੱਚ ਸਾਡਾ cyber police station, specially head constable Jatinder ਤਾਂ and the concerned S H O, they are doing good job. ਤਾਂ ਇਹ ਜ਼ਰੂਰ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਉਪਰਾਲਾ ਚੱਲਦਾ ਪਿਆ ਪਿਛਲੇ ਚਾਰ ਮਹੀਨੇ ਤੋਂ, ਇਹਦੇ ਵਿੱਚ ਅੱਜ ਤੱਕ ਪੰਜ ਸੌ ਮੋਬਾਈਲ ਅਸੀਂ ਜਿਹੜੇ ਹੈਗੇ ਨੇ ਉਹ ਰਿਕਵਰ ਕਰ ਲਏ। ਤਿੰਨ ਸੌ ਆਲਰੇਡੀ ਅਸੀਂ ਵੰਡੇ ਹੈ, ਤਾਂ ਅੱਜ ਦੀ ਫੰਕਸ਼ਨ ਦੇ ਵਿੱਚ ਅਸੀਂ ਦੋ ਸੌ ਹੋਰ ਡਿਸਟਰੀਬਿਊਟ ਕਰ ਰਹੇ ਨੇ। ਤਾਂ ਕੁੱਲ ਮਿਲਾ ਮਿਲਾ ਕੇ ਇਹਨਾਂ ਦਾ ਜਿਹੜਾ ਮਾਰਕੀਟ ਵੈਲਿਊ, ਜਿਹੜੇ ਅਸੀਂ ਮੋਬਾਈਲ ਫੋਨਸ ਰਿਕਵਰ ਕੀਤੇ ਹੋਏ ਨੇ, ਇੱਕ ਕਰੋੜ ਤੋਂ ਉੱਤੇ ਹੈਗਾ। ਤਾਂ ਇਹ ਜਿਹੜਾ ਸਿਲਸਿਲਾ ਹੈ, ਇਹ ਅੱਗੇ ਵੀ ਚੱਲਦਾ ਅ, ਰਹੂਗਾ। ਤਾਂ ਇਹਦੇ 'ਚ ਤੁਹਾਡੇ ਅ, ਅ, ਸਦਕੇ ਮੈਂ ਸਾਰਿਆਂ ਨੂੰ ਰਿਕੁਐਸਟ ਵੀ ਕਰੂੰਗਾ ਕਿ ਜੇ ਤੁਹਾਡੇ ਕੋਲ ਕੋਈ ਇੰਟੀਮੇਸ਼ਨ ਹੈ ਜਾਂ ਤੁਸੀਂ ਅ, ਤੁਹਾਡਾ ਕੋਈ ਨੇੜਲਾ ਕੋਈ ਬੰਦਾ ਜਿਹਦਾ ਮੋਬਾਈਲ ਫੋਨ ਗੁੰਮ ਹੋਇਆ ਹੈਗਾ, ਤਾਂ ਤੁਸੀਂ ਉਹਦੀ ਸੂਚਨਾ ਜਿਹੜਾ ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ ਉੱਥੇ ਦੇ ਸਕਦੇ ਹੋ। ਤਾਂ ਅਸੀਂ ਵਚਨਬੱਧ ਹੈਗੇ ਨੇ, ਅਸੀਂ ਤੁਹਾਨੂੰ ਉਹ ਟਰੇਸ ਕਰਕੇ ਦੇਵਾਂਗੇ।
ਸਰ, ਜੇ ਗੱਲ ਕੀਤੀ ਜਾਵੇ ਦੋ ਸੌ ਮੋਬਾਈਲ ਇਸ ਵਾਰ ਤੁਸੀਂ ਇਸ ਫੰਕਸ਼ਨ 'ਚ ਵਾਪਸ ਕੀਤੇ ਨੇ, ਇੱਕ ਮੋਬਾਈਲ ਨੂੰ ਲੱਭਣ ਲੱਗਿਆ ਕਿੰਨਾ ਟਾਈਮ ਲੱਗ ਜਾਂਦਾ, ਕਿੰਨਾ ਸਮਾਂ ਪੁਲਿਸ ਦਾ ਲੱਗ ਜਾਂਦਾ?
ਇਹ 'ਚ ਅ, ਕਾਫੀ ਐਫਰਟ ਲੱਗਦਾ। ਤਾਂ ਜੇ ਇਮੀਡੀਏਟਲੀ ਟਰੇਸ ਹੁੰਦਾ ਹੈ ਤਾਂ ਅਸੀਂ ਨਾਲ ਦੇ ਨਾਲ ਅ, ਉਹਨੂੰ ਲੱਭ ਵੀ ਲੈਂਦੇ ਹੈ, ਵਾਪਸ ਵੀ ਕਰਦੇ ਹੈ। ਬਟ ਕੁਝ ਕੇਸਿਸ ਅੱਜ ਦੀ ਜਿਹੜੀ ਫੰਕਸ਼ਨ ਦੇ ਵਿੱਚ ਅਸੀਂ ਮੋਬਾਈਲ ਫੋਨਸ ਡਿਸਟਰੀਬਿਊਟ ਕਰ ਰਹੇ ਨੇ, ਇੱਕ ਸਾਲ ਤੋਂ ਵੱਧ ਟਾਈਮ ਲੱਗਿਆ ਉਹਦੇ 'ਚ। ਤਾਂ ਕੁਝ ਬੜੇ ਅ, ਨਵੇਂ ਬ੍ਰਾਂਡ ਨਿਊ ਮੋਬਾਈਲ ਫੋਨ ਸੀਗੇ, ਆਈਫੋਨ ਜਿਹੜੇ ਲੇਟੈਸਟ ਉਹਦੇ ਜਿਹੜੇ ਮਾਡਲਸ ਹੈਗੇ ਨੇ, ਉਹ ਵੀ ਰਿਕਵਰ ਹੋਏ। ਕੁਝ ਪੱਤਰਕਾਰਾਂ ਦੇ ਵੀ ਮੋਬਾਈਲ ਫੋਨ ਸੀਗੇ ਜਿਹੜੇ ਅਸੀਂ ਰਿਕਵਰ ਕਰ ਲਏ ਹੈਗੇ ਨੇ।
ਸਰ, ਇਹਨਾਂ ਦੇ ਵਿੱਚ ਕੋਈ ਗੁੰਮ ਹੋ ਗਏ ਜਾਂ ਫਿਰ ਕੋਈ ਚੋਰੀ ਵੀ ਹੋਏ ਹੋਣਗੇ ਫੋਨ, ਫਿਰ ਉਹਨਾਂ ਜਿਨ੍ਹਾਂ ਕੋਲ ਬਰਾਮਦ ਹੁੰਦੇ ਉਹਨਾਂ ਉੱਤੇ ਕੀ ਕਾਰਵਾਈ ਕੀਤੀ ਜਾਂਦੀ ਹੈ?
ਇਹ ਜਿਹੜਾ ਹੈਗਾ, ਜਿਹੜਾ ਅਸੀਂ ਸੀ I R portal ਦੇ ਰਾਹੀਂ ਰਿਕਵਰ ਕਰਦੇ ਹੈ, ਤਾਂ ਇਹਦੇ 'ਚ ਮੋਸਟ ਜਿਹੜੇ ਅਸੀਂ ਡਿਸਟਰੀਬਿਊਟ ਕਰਦੇ ਹੈ, ਇਹ ਜਿਹੜੇ ਅ, ਗੁੰਮਸ਼ੁਦਾ ਜਾਂ ਜਿਹੜੇ ਮਿਸਪਲੇਸਡ ਫੋਨ ਹੁੰਦੇ ਹੈ, ਜਿੱਥੇ ਸਾਨੂੰ ਕੋਈ ਕੰਪਲੇਂਟ ਆਉਂਦੀ ਹੈ, ਅਦਰਵਾਈਜ਼ ਜੇ ਕੋਈ ਚੋਰੀ ਸ਼ੁਦਾ ਹੁੰਦਾ ਹੈ ਜਾਂ ਫਿਰ ਕੋਈ ਸਨੈਚਿੰਗ ਹੋਈ ਹੁੰਦੀ ਹੈ, ਤਾਂ ਉਹਦੇ ਵਿੱਚ ਅਸੀਂ ਨਾਲ ਦੇ ਨਾਲ ਅਸੀਂ ਪਰਚਾ ਵੀ ਦਰਜ ਕਰਦੇ ਹੈ ਜਾਂ ਜਿਸ ਹਿਸਾਬ ਦੇ ਨਾਲ ਉਹ ਜਿਹੜਾ ਬੰਦਾ ਜਿ- ਜਿਸ ਹਿਸਾਬ ਦੇ ਨਾਲ ਉਹਨੇ ਕੰਪਲੇਂਟ ਕੀਤੀ ਹੋਗੀ, ਅਸੀਂ ਉਸ ਮੁਤਾਬਿਕ ਕਾਰਵਾਈ ਕਰਦੇ ਹਾਂ।
ਸਰ, ਅਦਰ ਡਿਸਟ੍ਰਿਕਟਸ ਦੇ ਵਿੱਚ ਵੀ ਜਾ ਕੇ ਵਰਕ ਕਰਨਾ ਪੈਂਦਾ ਹੋਵੇਗਾ ਸ਼ਾਇਦ ਇਹਦੇ ਲਈ?
ਬਿਲਕੁਲ, ਸਮਟਾਈਮਜ਼ ਆਊਟ ਆਫ ਸਟੇਟ ਵੀ ਜਾਣਾ ਪੈਂਦਾ ਹੈ ਤਾਂ ਜਾਂ ਉੱਥੇ ਸੱਦ ਕੇ ਅਸੀਂ ਇਹ ਰਿਕਵਰ ਕਰਦੇ ਹੈ। ਤਾਂ ਜਿਸ ਤਰ੍ਹਾਂ ਮੈਂ ਕਿਹਾ ਕਿ ਇਹ 'ਚ ਮਿਹਨਤ ਲੱਗਦੀ ਹੈ, ਬਟ ਸਾਡੀ ਟੀਮ ਬਹੁਤ ਚੰਗਾ ਕੰਮ ਕਰ ਰਹੀ ਹੈ। ਤਾਂ ਤਾਂ ਹੀ ਮੈਂ ਅੱਜ ਤੁਹਾਡੇ ਚੈਨਲ ਰਾਹੀਂ ਰਿਕੁਐਸਟ ਸਾਰਿਆਂ ਨੂੰ ਕਰਦਾ ਕਿ ਜੇ ਮਤਲਬ ਤੁਹਾਡਾ ਕਿਤੇ ਮੋਬਾਈਲ ਫੋਨ ਮਿਸਪਲੇਸ ਹੁੰਦਾ ਹੈ ਜਾਂ ਤੁਸੀਂ ਤੁਹਾਡਾ ਕੋਈ ਨੇੜਲਾ ਬੰਦਾ ਹੈ, ਤਾਂ ਜ਼ਰੂਰ ਆ ਜਾਓ and we'll help you in tracing that mobile phone.
ਇਹ ਸੁਣਿਆ ਤੁਸੀਂ ਲੋਕਾਂ ਨੂੰ ਜਿਨ੍ਹਾਂ ਦੇ ਮੋਬਾਈਲ ਵਾਪਸ ਕੀਤੇ, ਉਹਨਾਂ ਨੇ ਕਿਹਾ ਵੀ ਜਿਹੜੀ ਪੰਜਾਬ ਪੁਲਿਸ ਦੇ ਜਿਹੜਾ ਉਪਰਾਲਾ ਹੈ ਸਾਡੇ ਮੋਬਾਈਲ ਵਾਪਸ ਕਰਨ ਦਾ, ਬਹੁਤ ਵਧੀਆ। ਔਰ ਉਹਨਾਂ ਨੇ ਨਾਲ ਇਹ ਵੀ ਸੰਦੇਸ਼ ਕੀ ਦਿੱਤਾ ਵੀ ਜਿਹੜਾ ਮੋਬਾਈਲ ਗਵਾਚਦੇ ਆ, ਉਹਦੀ ਕੰਪਲੇਂਟ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਕੰਪਲੇਂਟ ਜਿਹੜੀ ਹੈ ਕਰੋਗੇ ਔਰ ਤੁਹਾਡੇ ਮੋਬਾਈਲ ਤਾਂ ਹੀ ਲੱਭਣਗੇ ਔਰ ਪੁਲਿਸ ਤੁਹਾਨੂੰ ਵਾਪਸ ਕਰਨ ਜੋਗੀ ਰਹੇਗੀ।
ਨੋਟ ਕਰੋ ਜੀ, ਇੱਕ ਨੌਂ ਛੇ ਇੱਕ ਸੌ ਛਿਆਨਵੇਂ ਨੰਬਰ।
ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute channel.
ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਸਰਕਾਰ ਦੇ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਲਗਾਤਾਰ ਤੇਜ਼ੀ ਦੇ ਨਾਲ ਚੱਲ ਰਹੀ ਹੈ। ਨਸ਼ਾ ਤਸਕਰਾਂ ਨੂੰ ਠੱਲ ਪਾਉਣ ਦੇ ਲਈ ਪੁਲਿਸ ਦੇ ਵੱਲੋਂ ਸੂਬੇ ਭਰ ਦੇ ਵਿੱਚ ਨਾਕਾਬੰਦੀ ਕੀਤੀ ਗਈ ਹੈ ਤੇ ਆਉਣ ਜਾਣ ਵਾਲੇ ਵਾਹਨਾਂ ਦੀ ਬਾਰੀਕੀ ਦੇ ਨਾਲ ਜਾਂਚ ਹੋ ਰਹੀ ਹੈ। ਸ਼ੱਕੀ ਅਨਸਰਾਂ ਦੇ ਉੱਤੇ ਬਾਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਪਟਿਆਲਾ ਪੁਲਿਸ ਦੇ ਵਿੱਚ ਆਪਰੇਸ਼ਨ ਸੀਲ ਚਲਾਇਆ ਗਿਆ ਤੇ ਪੁਲਿਸ ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਨਾਕਾਬੰਦੀ ਕੀਤੀ ਗਈ। ਏਡੀਜੀਪੀ ਸ਼੍ਰੀ ਈਸ਼ਵਰ ਸਿੰਘ ਦੇ ਵੱਲੋਂ ਇਸ ਦੀ ਅਗਵਾਈ ਕੀਤੀ ਗਈ ਤੇ ਉਹਨਾਂ ਦੇ ਨਾਲ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਵੀ ਮੌਜੂਦ ਸੀ। ਪੁਲਿਸ ਅਧਿਕਾਰੀਆਂ ਨੇ ਆਖਿਆ ਕਿ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਬਾਹਰ ਕੱਢ ਕੇ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਸੂਬੇ ਭਰ ਦੇ ਵਿੱਚ ਅਜਿਹੇ ਨਾਕੇ ਲਗਾ ਕੇ ਨਸ਼ਾ ਤਸਕਰਾਂ ਨੂੰ ਇਹ ਕਾਲਾ ਕਾਰੋਬਾਰ ਛੱਡਣ ਦੀ ਚੇਤਾਵਨੀ ਦਿੱਤੀ ਜਾ ਰਹੀ ਹੈ।
ਕੋਈ ਡਰੱਗ ਦੀ ਸਮਗਲਿੰਗ ਕਰ ਰਿਹਾ ਹੋਵੇ, ਕੋਈ ਕੋਈ ਕੈਮੀਕਲ ਨਸ਼ਾ ਹੋਵੇ, ਜਿੱਦਾਂ ਕਿ ਸਾਡੀ ਗੋਲੀਆਂ ਹੁੰਦੀਆਂ, ਕੈਪਸੂਲ ਹੁੰਦੇ ਨੇ, ਬਾਹਰੋਂ ਲਿਆ ਕੇ ਇੱਥੇ ਵੇਚਦੇ ਆ ਲੋਕੀ, ਉਹਨਾਂ ਦੀ ਚੈਕਿੰਗ ਹੋਵੇ, ਕੋਈ ਹੋਰ ਨਸ਼ਾ ਹੋਵੇ, ਭੁੱਕੀ ਹੋਵੇ ਜਾਂ ਅਫੀਮ ਹੋਵੇ, ਕਿਸੇ ਵੀ ਟਾਈਪ ਦਾ ਨਸ਼ਾ ਹੋਵੇ। ਇਹਦੇ ਨਾਲ ਨਾਲ ਜਿਹੜੇ ਕੋਈ ਐਂਟੀ ਸੋਸ਼ਲ ਐਲੀਮੈਂਟ ਹੈ, ਕੋਈ ਵੈਪਨ ਸਮਗਲਿੰਗ ਕਰ ਰਿਹਾ ਹੋਵੇ, ਹੋਰ ਹੈ, ਕਿਉਂਕਿ ਬਹੁਤ ਹੀ ਇੰਪੋਰਟੈਂਟ ਨਾਕਾ ਹੈਗਾ। ਇਸ ਨਾਕੇ ਤੇ ਪਹਿਲਾਂ ਵੀ ਬਹੁਤ ਵਾਰ ਨਸ਼ਾ ਵੀ ਫੜਿਆ ਗਿਆ ਹੈ, ਵੈਪਨ ਵੀ ਫੜਿਆ ਗਿਆ ਹੈ।
ਸਰ, ਇਹ ਨਾਕੇ ਦੀ ਟਾਈਮਿੰਗ ਕੀ ਰੱਖੀ ਗਈ ਹੈ, ਦਿਨ ਦੇ ਵਿੱਚ ਜਾਂ ਨਾਈਟ ਵਿੱਚ ਵੀ ਹੈਗੀ?
ਨਹੀਂ, ਇਹਨਾਂ ਦੀ ਤਾਂ ਬੇਸਿਕਲੀ ਸਪੈਸੀਫਿਕ ਟਾਈਮਿੰਗ ਹੈ। ਇੱਕ ਸ਼ਡਿਊਲ ਬਣਿਆ ਸਾਡਾ ਮਹੀਨੇ ਦਾ, ਹਰ ਰੋਜ਼ ਇੱਕ ਐਕਟੀਵਿਟੀ ਇਹਨਾਂ ਨੇ ਕਰਨੀ ਹੈ। ਸੋ ਉਹ ਉਹ ਇਹ ਨਾਕਾ ਇਹਨਾਂ ਨੇ ਲਗਾਉਣਾ ਹੈਗਾ। ਟਾਈਮਿੰਗ ਮੈਂ ਦੱਸਣੀ ਨਹੀਂ, ਕਿਉਂਕਿ ਤੋਂ ਕ੍ਰਿਮੀਨਲ ਨੂੰ ਪਤਾ ਲੱਗ ਜਾਣਾ ਫਿਰ ਤੋਂ ਉਹਦੇ ਬਾਰੇ। ਸਾਡਾ ਸਰਪ੍ਰਾਈਜ਼ ਐਲੀਮੈਂਟ ਹੁੰਦਾ ਇਹਦੇ ਵਿੱਚ ਸਾਰਾ।
ਸਰ, ਇਸ ਤਰ੍ਹਾਂ ਦੇ ਨੇੜੇ ਤੇੜੇ ਬਾਰਡਰ ਕਾਫੀ ਏਰੀਆ ਲੱਗਦਾ ਹੈਗਾ, ਘਨੌਰ ਹਲਕੇ ਤੋਂ ਵੀ ਏਰੀਆ ਬਾਰਡਰ ਏਰੀਆ ਪੈਂਦਾ।
ਉਹ ਉਹ ਸਾਰੇ ਤੁਹਾਨੂੰ ਐਸਐਸਪੀ ਸਾਹਿਬ ਬਾਅਦ ਸ਼ਾਮ ਨੂੰ ਬਰੀਫ ਕਰ ਦੇਣਗੇ। ਅੱਜ ਨਾਕਾ ਤੋਂ ਸਿਰਫ ਮੇਰੇ ਆਉਣ ਦਾ ਮਕਸਦ ਇਹ ਸੀਗਾ ਕਿ ਮੁਲਾਜ਼ਮਾਂ ਦੀ ਹੌਸਲਾ ਅਫਜ਼ਾਈ, ਇਹਨਾਂ ਦੀ ਬਰੀਫਿੰਗ ਜ਼ਰੂਰੀ ਹੁੰਦੀ ਹੈ ਸੀਨੀਅਰ ਅਫਸਰ ਵੱਲੋਂ ਕਿ ਗਵਰਨਮੈਂਟ ਦੀ ਐਕਸਪੈਕਟੇਸ਼ਨਸ ਕੀ ਹੈ। ਔਰ
ਸਰ, ਜਦੋਂ ਦਾ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਜੀ, ਹੁਣ ਤੱਕ ਸਰ ਕਿੰਨੀ ਕੁ ਸਫਲਤਾ ਮਿਲੀ ਹੈ?
ਹਾਂ, ਉਹ ਤੁਹਾਨੂੰ ਐਸਐਸਪੀ ਸਾਹਿਬ ਬਰੀਫ ਕਰਨਗੇ। ਕਾਫੀ ਕਾਫੀ ਐਕਟਿਵ ਹੈ, ਤੁਸੀਂ ਡੇਲੀ ਅਖਬਾਰਾਂ 'ਚ ਦੇਖ ਰਹੇ ਹੋ ਸਾਰਾ ਦਾ ਸਾਰਾ।
ਆਈਡੀਆ ਪਤਾ ਕੀ ਹੁੰਦਾ ਹੈ, ਹੁਣ ਚੈਕਿੰਗ ਹੈ ਤੋ ਚੈਕਿੰਗ ਦੇ ਨਾਲ ਰਿਜ਼ਲਟ ਵੀ ਆ ਰਹੇ ਨੇ ਔਰ ਹੋਰ ਵੀ ਆਣਗੇ। ਚੈਕਿੰਗ ਦੇ ਦੌਰਾਨ ਹੀ ਹੋ ਜਾਂਦਾ, ਸਾਡਾ ਪ੍ਰੀਵੈਂਸ਼ਨ ਬਹੁਤ ਹੋ ਜਾਂਦਾ ਹੈ।
ਸਰ ਜਿਸ
ਮਾੜਾ ਮਾੜਾ ਬੰਦਾ ਜਿਹੜਾ ਹੁੰਦਾ ਹੈ, ਉਹ ਫਿਰ ਦੂਜੇ ਪਾਸੇ ਇੱਥੇ ਆ ਕੇ ਨਸ਼ਾ ਨਹੀਂ ਵੇਚੂਗਾ।
ਸਰ ਜਿਸ ਤਰ੍ਹਾਂ ਕਿ ਪੰਜਾਬ ਐਂਟਰੀ ਤੇ ਅ, ਸੜਕ ਦੇ ਰਾਹੀਂ ਜਿਹੜਾ ਹੈ ਕਿ ਨਾਕਿਆਬੰਦੀ ਕੀਤੀ ਗਈ ਹੈ, ਰੇਲਵੇ ਅ, ਅ, ਕੋਈ ਇਸ ਤਰ੍ਹਾਂ ਜੇ ਜੀ ਆਰ ਪੀ
ਨਹੀਂ, ਉਹ ਅੱਜ ਅੱਜ ਤੋਂ ਇੰਟਰਸਟੇਟ ਇੰਟਰਸਟੇਟ ਨਾਕੇ, ਰੇਲਵੇ ਤੇ ਤੋਂ ਇੰਟਰਸਟੇਟ ਬਾਰਡਰ ਤੇ ਤੋਂ ਚੈੱਕ ਕਰ ਹੀ ਨਹੀਂ ਨਾ ਸਕਦੇ ਟ੍ਰੇਨ ਨੂੰ ਨਾ। ਉਹ ਉਹ ਬਾਅਦ ਚ ਆਏਗਾ ਜਨਰਲ ਪਬਲਿਕ ਪਲੇਸਾਂ ਦੀ ਚੈਕਿੰਗ। ਬਾਕੀ ਤੁਹਾਨੂੰ ਐਸਐਸਪੀ ਸਾਹਿਬ।
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਦੇ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ the unmute. ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।